ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਆਪਣੇ ਚੈਨਲ ਤੇ ਇੱਕ ਵਾਰੀ ਫੇਰ ਅੱਜ ਨਵੀਂ ਵੀਡੀਓ 'ਚ। ਉਮੀਦ ਹੈ ਤੁਸੀਂ ਸਾਰੇ ਜਣੇ ਠੀਕ ਹੋ, ਤੰਦਰੁਸਤ ਹੋ, ਆਪਣਾ ਖਿਆਲ ਰੱਖ ਰਹੇ ਹੋ। ਮੈਂ ਵੀ ਬਿਲਕੁਲ ਠੀਕ ਹਾਂ ਜੀ। ਵੀਡੀਓ 'ਚ ਅੱਗੇ ਵਧਣ ਤੋਂ ਪਹਿਲਾਂ ਸਾਰਿਆਂ ਨੂੰ ਬੇਨਤੀ ਹੈ ਜੀ, ਜਿਹੜੀ ਵੀ ਨਵੀਂ ਆਡੀਅੰਸ ਆਈ ਹੈ, ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਕਰਿਓ, ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਆਪਣੇ ਸੋਹਣੇ ਸੋਹਣੇ ਕਮੈਂਟ ਕਰਿਓ। ਤੇ ਹੁਣ ਆਪਾਂ ਗੱਲ ਕਰਦੇ ਹਾਂ ਜੀ, ਜਿਹੜੀ ਮੇਰੀ ਲਾਸਟ ਵੀਡੀਓ ਸੀਗੀ, ਮੈਂ ਸੂਟਾਂ ਦੀ ਵੀਡੀਓ ਤੋਂ ਪਹਿਲਾਂ ਵੀਡੀਓ ਪਾਈ ਸੀ ਜਿਹੜੀ ਆਪਣੀ, ਉਸ ਦਿਨ ਮੈਂ ਵੀਡੀਓ 'ਚ ਥੋੜੀ ਇਮੋਸ਼ਨਲ ਹੋ ਗਈ। ਮੈਂ ਆਪਣੀ ਥੋੜ੍ਹੀਆਂ ਜਿਹੀਆਂ ਪਰੇਸ਼ਾਨੀਆਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ। ਸੋ ਡਿਸਕਸ ਕਰਦਿਆਂ ਕਰਦਿਆਂ ਥੋੜਾ ਜਿਹਾ ਮੈਂ ਇਮੋਸ਼ਨਲ ਹੋ ਗਈ। ਉਸ ਦੇ ਚੱਲਦਿਆਂ ਮੈਨੂੰ ਇੰਨੇ ਜ਼ਿਆਦਾ ਫੋਨ ਕਾਲਸ ਆ ਰਹੀਆਂ, ਇੰਨੇ ਮੈਸੇਜ ਆ ਰਹੇ ਆ ਵੀ ਮੇਲ ਵੀ ਆ ਰਹੀਆਂ ਮੈਨੂੰ। ਕਈ ਮੇਲ ਦੇ ਉੱਪਰ ਮੇਰੇ ਤੋਂ ਹਜੇ ਸੌਰੀ ਰਿਪਲਾਈ ਨਹੀਂ ਹੋਇਆ। ਜਿਨ੍ਹਾਂ ਨੇ ਵੀ ਮੇਲਸ ਕੀਤੀਆਂ ਨਾ, ਮੈਂ ਮੇਲ ਚੈੱਕ ਕੀਤੀਆਂ, ਬਟ ਸੌਰੀ ਮੈਂ ਰਿਪਲਾਈ ਨਹੀਂ ਕਰ ਸਕੀ ਹਾਂ। ਮੈਂ ਬਹੁਤ ਜਲਦੀ ਸਾਰਿਆਂ ਨੂੰ ਰਿਪਲਾਈ ਦੇਵਾਂਗੀ, ਬਸ ਥੋੜਾ ਜਿਹਾ ਜਿਵੇਂ ਟਾਈਮ ਨਿਕਲਦਾ ਤਾਂ ਹੁਣ ਮੇਲ ਵਾਲੇ ਸੈਕਸ਼ਨ ਤੇ ਜਾ ਕੇ ਮੈਂ ਉਹਨਾਂ ਨੂੰ ਰਿਪਲਾਈ ਦੇਵਾਂਗੀ। ਤੇ ਨਾ ਹੀ ਮੈਂ ਵਾਈ ਟੀ ਦੇ ਉੱਪਰ ਕਮੈਂਟਸ ਤੇ ਰਿਪਲਾਈ ਦਿੱਤੇ ਆ, ਸੋ ਉਹਨਾਂ ਲਈ ਮਾਫੀ ਚਾਹੁੰਦੇ ਆ। ਇਹਨਾਂ ਦੋਨਾਂ ਨੂੰ ਜਿਹੜੇ ਦੋਨੋਂ ਜਗ੍ਹਾ ਦੇ ਉੱਪਰ ਰਿਪਲਾਈਜ਼ ਨੇ, ਉਹ ਅੱਜ ਸ਼ਾਮ ਨੂੰ ਮੈਂ ਸਾਰਿਆਂ ਨੂੰ ਕੋਸ਼ਿਸ਼ ਕਰੂੰਗੀ ਰਿਪਲਾਈ ਕਰਨ ਦੀ। ਸੋ ਉਹਦੀ ਮੇਨ ਗੱਲ ਇਹ ਹੈ ਜੀ ਕਿ ਮੈਂ ਜਦੋਂ ਮੇਰੀ ਵੀਡੀਓ ਦੇਖੀ, ਮੈਂ ਇਮੋਸ਼ਨਲ ਹੋਈ, ਤਾਂ ਮੈਨੂੰ ਇਹ ਲੱਗਦਾ ਸੀਗਾ ਕਿ ਕਿਉਂਕਿ ਮੈਨੂੰ ਨਹੀਂ ਪਤਾ ਸੀਗਾ ਕਿ ਮੈਂ ਜੋ ਗੱਲ ਕਰਨ ਜਾ ਰਹੀ ਹਾਂ ਜਾਂ ਜਿਹੜੀ ਪ੍ਰੋਬਲਮ ਹੈ ਉਸ ਦੇ ਨਾਲ ਤੁਹਾਨੂੰ ਇੰਨਾ ਇਫੈਕਟ ਪਊਗਾ। ਖਾਸ ਕਰਕੇ ਕਈ ਕੁੜੀਆਂ ਨੂੰ ਜਿਵੇਂ ਇਫੈਕਟ ਪਿਆ ਜਿਹੜੀਆਂ ਇਸ ਪ੍ਰੋਬਲਮ ਚੋਂ ਲੰਘ ਰਹੀਆਂ। ਕਈਆਂ ਦੀ ਕੋਈ ਪ੍ਰੋਬਲਮ ਵੀ ਨਹੀਂ ਹੈ, ਆਪਣੇ ਘਰ ਵਿੱਚ ਵਧੀਆ ਰਾਜੀ ਖੁਸ਼ੀ ਨੇ, ਪਰ ਕਈ ਹੁੰਦੇ ਆ ਨਾ ਵੀ ਸੌਫਟ ਦਿਲ ਦੇ ਹੁੰਦੇ ਆ, ਵਧੀਆ ਸਾਫ਼ ਦਿਲ ਦੀਆਂ ਹੁੰਦੀਆਂ ਕੁੜੀਆਂ, ਉਹ ਦੂਸਰੇ ਨਾਲ ਜਦੋਂ ਅਟੈਚ ਹੋ ਜਾਂਦੀਆਂ ਨਾ ਕਿਸੇ ਦੇ ਨਾਲ ਵੀ, ਤਾਂ ਫਿਰ ਉਹਨੂੰ ਜਦੋਂ ਰੋਂਦੇ ਆ, ਪਰੇਸ਼ਾਨ ਜਾਂ ਪ੍ਰੋਬਲਮ 'ਚ ਦੇਖਦੇ ਆ, ਤਾਂ ਉਹਨਾਂ ਤੋਂ ਉਹ ਚੀਜ਼ ਜਿਹੜੀ ਝੱਲੀ ਨਹੀਂ ਜਾਂਦੀ। ਬਹੁਤ ਸਾਰੀਆਂ ਨੇ ਮੈਨੂੰ ਫੋਨ ਕੀਤੇ, ਕਈਆਂ ਦੇ ਕਾਲ ਰਿਸੀਵ ਨਹੀਂ ਹੋਏ, ਕਈਆਂ ਨਾਲ ਚੈਟ ਤੇ WhatsApp ਤੇ ਮਤਲਬ ਚੈਟ ਹੋਈ ਹੈ, ਉੱਥੇ ਉਸ ਦੇ ਥਰੂ ਗੱਲ ਹੋਈ ਹੈ, ਤਾਂ ਸਾਰਿਆਂ ਨੇ ਇੱਕੋ ਹੀ ਗੱਲ ਕਹੀ ਕਿ ਪਲੀਜ਼ ਤੁਸੀਂ ਇਮੋਸ਼ਨਲ ਨਾ ਹੋਇਆ ਕਰੋ, ਤੁਸੀਂ ਰੋਇਆ ਨਾ ਕਰੋ, ਅਸੀਂ ਉਮੀਦ ਨਹੀਂ ਕਰਦੇ ਸੀਗੇ ਵੀ ਤੁਸੀਂ ਰੋਵੋਗੇ। ਸੋ ਸਭ ਤੋਂ ਪਹਿਲਾਂ ਤਾਂ ਵੀਰੇ ਪਤਾ ਕੀ ਹੈ ਕਿ ਤਿੰਨ ਸੌ ਪੈਂਹਠ ਦਿਨ ਹੁੰਦੇ ਆ ਹਨਾ ਸਾਲ 'ਚ, ਆਪਾਂ ਤਿੰਨ ਸੌ ਪੈਂਹਠ ਦਿਨ ਖੁਸ਼ ਨਹੀਂ ਰਹਿ ਸਕਦੇ ਤੇ ਤਿੰਨ ਸੌ ਪੈਂਹਠ ਦਿਨ ਆਪਾਂ ਦੁਖੀ ਵੀ ਨਹੀਂ ਰਹਿ ਸਕਦੇ। ਇਹਨਾਂ ਦੇ ਵਿੱਚੋਂ ਬਹੁਤ ਸਾਰੇ ਦਿਨ ਸੋਹਣੇ ਲੰਘਦੇ ਆ, ਹਾਸਿਆਂ ਵਾਲੇ ਹੁੰਦੇ ਆ, ਕਈ ਦਿਨ ਉਦਾਸ ਵਾਲੇ, ਉਦਾਸੀ ਭਰੇ ਹੁੰਦੇ ਆ। ਕਈ ਵਾਰ ਮਨ ਦੇ ਉੱਪਰ ਬਹੁਤ ਸਾਰੀਆਂ ਗੱਲਾਂ ਚੜ੍ਹ ਜਾਂਦੀਆਂ, ਦਿਮਾਗ ਦੇ ਉੱਪਰ ਆ ਜਾਂਦੀਆਂ ਚੀਜ਼ਾਂ, ਤੇ ਉਹ ਫਿਰ ਕਠੋਰ ਤੋਂ ਕਠੋਰ ਬੰਦੇ ਵੀ ਨਾ ਕਈ ਵਾਰ ਆਪਣੀਆਂ ਪਰੇਸ਼ਾਨੀਆਂ ਜਿਹੜੀਆਂ ਉਹਨਾਂ ਦੀਆਂ ਜਦੋਂ ਆ ਜਾਂਦੀਆਂ ਦਿਮਾਗ 'ਚ, ਤਾਂ ਉਹਨਾਂ ਦੇ ਅੱਥਰੂ ਬਣ ਕੇ ਵਹਿ ਜਾਂਦੀਆਂ। ਹਾਲਾਂਕਿ ਮੈਂ ਵੀ ਇਨਸਾਨ ਹੈ, ਕੋਈ ਮੈਂ ਇਹ ਨਹੀਂ ਹੈ ਤੁਸੀਂ ਮੈਨੂੰ ਕਹਿ ਦੇਣਾ ਬਹੁਤ ਸਟਰੋਂਗ ਹੈ। ਸੋ ਸਟਰੋਂਗ ਬਣਨ ਲਈ ਨਾ ਇੱਕ ਸਮਾਂ ਦੇਣਾ ਪੈਂਦਾ। ਸੱਤ ਅੱਠ ਸਾਲ ਦਿੱਤੇ ਐ ਮੈਂ ਇਸ ਚੀਜ਼ ਨੂੰ, ਕਿ ਮੈਂ ਇਸ ਮੁਕਾਮ 'ਤੇ ਪਹੁੰਚੀ ਹਾਂ ਵੀ ਮੈਂ ਇੰਨੀ ਸਟਰੋਂਗ ਹਾਂ ਵੀ ਅੱਜ ਮੈਂ ਕਿਸੇ ਦੇ ਨਾਲ ਵੀ ਕੋਈ ਗੱਲ ਕਰਨੀ ਹੈ, ਮੈਂ ਕਿਸੇ ਨੂੰ ਜਵਾਬ ਦੇਣਾ, ਤਾਂ ਜਿਹੜਾ ਕੁਛ ਮੈਂ ਹੁਣ ਸਿੱਖਿਆ ਉਹ ਮੈਨੂੰ ਪਹਿਲਾਂ ਨਹੀਂ ਆਉਂਦਾ ਸੀਗਾ। ਹੁਣ ਮੈਨੂੰ ਪ੍ਰੋਪਰ ਜਵਾਬ ਦੇਣੇ ਆਉਂਦੇ ਆ, ਪ੍ਰੋਪਰ ਗੱਲ ਕਰਨੀ ਆਉਂਦੀ ਹੈ, ਕਿਉਂਕਿ ਜਦੋਂ ਮੈਂ ਖੁਦ ਆਪਣੇ ਪੈਰਾਂ ਦੇ ਉੱਪਰ ਵਜ਼ਨ ਦਿੱਤਾ, ਆਪਣੇ ਪੈਰਾਂ ਦੇ ਉੱਪਰ ਦੁਨੀਆ ਨੂੰ ਦੇਖਿਆ ਹੈਗਾ, ਆਪਣੇ ਮੋਢਿਆਂ ਦੇ ਉੱਪਰ ਆਪਣੀਆਂ ਜ਼ਿੰਮੇਦਾਰੀਆਂ ਲੈ ਕੇ ਬਖੂਬੀ ਜ਼ਿੰਮੇਦਾਰੀਆਂ ਦੁਨੀਆ 'ਚ ਵਿਚਰ ਕੇ ਨਿਭਾਈਆਂ, ਤਾਂ ਅਸਲ ਦੇ ਵਿੱਚ ਦੁਨੀਆਂਦਾਰੀ ਦਾ ਗਿਆਨ ਹੈ ਜਿਹੜਾ ਉਹ ਬਾਅਦ 'ਚ ਮੈਨੂੰ ਪਤਾ ਲੱਗਿਆ। ਜਦੋਂ ਮੈਂ ਆਪਣੇ ਸਹੁਰੇ ਘਰ ਸੀਗੀ, ਉਦੋਂ ਮੈਨੂੰ ਦੁਨੀਆਂਦਾਰੀ ਦਾ ਕੋਈ ਗਿਆਨ ਨਹੀਂ ਸੀ, ਸਿਰਫ ਖੂਹ ਦਾ ਡੱਡੂ ਨਹੀਂ ਹੁੰਦਾ, ਮੈਂ ਉਹ ਸੀ ਜੋ ਮੈਨੂੰ ਮੇਰੇ ਹਸਬੈਂਡ, ਮੇਰੇ ਘਰ ਦੇ ਦੱਸਦੇ ਸੀਗੇ ਕਿ ਆਹ ਦੁਨੀਆ ਆਹ ਚਾਰ ਦੀਵਾਰੀ ਦੇ ਅੰਦਰ ਹੈ। ਮੇਰੇ ਲਈ ਉਹੀ ਮੇਰੀ ਦੁਨੀਆ ਸੀ, ਉੱਥੋਂ ਸ਼ੁਰੂ ਸੀ ਅਤੇ ਮੈਂ ਉੱਥੇ ਹੀ ਖਤਮ ਸੀ। ਪਰ ਹਾਲਾਤਾਂ ਨੇ, ਸਿਚੁਏਸ਼ਨਾਂ ਨੇ ਮੈਨੂੰ ਇੱਥੋਂ ਤੱਕ ਲੈ ਕੇ ਆਂਦਾ, ਦੁਨੀਆ ਦੇ ਰੂਬਰੂ ਕਰਾਇਆ, ਮੈਨੂੰ ਲੋਕਾਂ ਦੇ ਵਿੱਚ ਵਿਚਰਨ ਦਾ ਮੌਕਾ ਮਿਲਿਆ, ਲੋਕਾਂ ਨੂੰ ਜਾਣਨ ਦਾ ਮੌਕਾ ਮਿਲਿਆ, ਲੋਕਾਂ ਦੇ ਨਜ਼ਰੀਏ ਬਾਰੇ ਜਾਣਨ ਦਾ ਮੌਕਾ ਮਿਲਿਆ। ਸੋ ਮੈਨੂੰ ਲੱਗਦਾ ਸੀ ਕਿ ਜੋ ਸੁਭਾਅ ਜਿੰਨਾ ਕੁ ਮੇਰੇ ਹਸਬੈਂਡ ਦਾ, ਹਰ ਘਰ ਦੇ ਵਿੱਚ ਇਹੋ ਜਿਹਾ ਹੀ ਸੁਭਾਅ ਹੁੰਦਾ ਹੁੰਦਾ, ਹਰ ਬੰਦੇ ਦੀ ਸੋਚ ਇਹੀ ਹੁੰਦੀ ਹੈ। ਸੋ ਮੈਂ ਐਕਸੈਪਟ ਕਰ ਚੁੱਕੀ ਸੀ ਇਹ ਚੀਜ਼ਾਂ। ਪਰ ਜਦੋਂ ਮੈਂ ਇਹ ਸਿਚੁਏਸ਼ਨ 'ਚੋਂ ਲੰਘੀ ਹਾਂ ਤਾਂ ਤਰ੍ਹਾਂ ਤਰ੍ਹਾਂ ਦੇ ਲੋਕਾਂ ਨਾਲ ਸਾਹਮਣਾ ਹੋਇਆ, ਦੁਨੀਆ ਨੂੰ ਦੇਖਦੇ ਹਾਂ, ਪੜ੍ਹਦੇ ਹਾਂ, ਸੁਣਦੇ ਹਾਂ, ਕਮੈਂਟਸ ਤੋਂ ਵੀ ਜੱਜਮੈਂਟ ਕਰਦੇ ਹਾਂ ਕਿ ਤਰ੍ਹਾਂ ਤਰ੍ਹਾਂ ਦੇ ਲੋਕ ਹੈ ਤੇ ਹਰ ਤਰ੍ਹਾਂ ਦੀ ਸੋਚ ਦੇ ਲੋਕ ਪਾਏ ਜਾਂਦੇ ਆ। ਸੋ ਇਮੋਸ਼ਨਲ ਹੋਣ ਦੀ ਗੱਲ ਕਰੀਏ ਆਪਾਂ ਤਾਂ ਇਮੋਸ਼ਨਲ ਹੋਣਾ ਇੱਕ ਨੋਰਮਲ ਜਿਹੀ ਗੱਲ ਹੈ, ਇੱਕ ਸੁਭਾਵਿਕ ਗੱਲ ਹੈ ਕਿ ਜਦੋਂ ਵੀ ਬੰਦਾ ਆਪਣੀ ਜ਼ਿੰਦਗੀ 'ਚ ਉਤਾਰ ਚੜ੍ਹਾਵ ਦੇ ਦੌਰ 'ਚੋਂ ਲੰਘਦਾ ਤਾਂ ਆਪਣੀਆਂ ਜਿਹੜੀਆਂ ਪਰੇਸ਼ਾਨੀਆਂ ਉਸ ਦੇ ਚੱਲਦੇ ਕਦੇ ਕਦੇ ਇਮੋਸ਼ਨਲ ਹੋ ਜਾਂਦਾ। ਸੋ ਏਡੀ ਵੱਡੀ ਗੱਲ ਨਹੀਂ ਜਿੰਨੀ ਤੁਸੀਂ ਦਿਲ 'ਤੇ ਲਾਈ ਹੈ। ਸੋ ਮੈਂ ਬਿਲਕੁਲ ਓਕੇ ਹਾਂ, ਮੈਂ ਠੀਕ ਹੈ। ਮੈਨੂੰ ਹਜੇ ਤੱਕ ਵੀ ਕਾਲ ਆ ਰਹੇ ਆ ਕਈ ਕਿ ਅਸੀਂ ਇਟਲੀ ਤੋਂ ਵੀ ਇੱਕ ਭੈਣ ਨੇ ਗਾ ਰਸਤੇ ਦੇ ਵਿੱਚ ਜਾਂਦੇ ਜਾਂਦੇ ਆਪਣੇ ਕੰਮ ਤੋਂ ਗੱਲ ਕੀਤੀ। ਮੈਨੂੰ ਜ਼ਿਆਦਾਤਰ ਜਦੋਂ ਡਿਊਟੀ ਤੋਂ ਘਰ ਜਾਂਦੇ ਆ ਕੰਮ ਤੋਂ, ਕੈਨੇਡਾ, ਯੂ ਐਸ ਏ ਤੋਂ ਮੈਨੂੰ ਕਾਲਸ ਆਉਂਦੀਆਂ, ਕਈ ਕੁੜੀਆਂ ਜਿਵੇਂ ਗੱਲ ਕਰਦੀਆਂ ਕਿ ਅੱਜ ਅਸੀਂ ਸੋਚਿਆ ਹੀ ਸੀਗਾ ਕਿ ਅੱਜ ਦੀਦੀ ਨਾਲ ਗੱਲ ਕਰਾਂਗੇ, ਅਸੀਂ ਵੀਡੀਓ ਹੁਣੇ ਦੇਖੀ, ਕਿਉਂਕਿ ਉਹ ਵੀਡੀਓ ਕਿਸੇ ਨੇ ਅੱਜ ਦੇਖੀ, ਕਿਸੇ ਨੇ ਕੱਲ੍ਹ ਦੇਖੀ, ਜਿਵੇਂ ਜਿਵੇਂ ਦੇਖ ਰਹੇ ਆ ਉਵੇਂ ਉਵੇਂ ਫੋਨ ਕਰ ਦਿੰਦੇ ਆ। ਸੋ ਨਹੀਂ, ਮੈਨੂੰ ਤੁਹਾਡੇ ਸਾਰਿਆਂ ਦੇ ਪਿਆਰ, ਤੁਹਾਡੇ ਸਾਰਿਆਂ ਦੀ ਸਪੋਰਟ, ਦੁਆਵਾਂ ਦੇ ਸਦਕਾ ਵੀ ਮੈਂ ਬਹੁਤ ਸਟਰੋਂਗ ਹੈ, ਮੇਰੇ 'ਚ ਹਿੰਮਤ ਹੈ। ਸੋ ਇੰਨੀ ਕੋਈ ਵੱਡੀ ਗੱਲ ਨਹੀਂ ਸੀਗੀ ਕਿ ਮੈਂ ਮੇਰੇ 'ਤੇ ਕੋਈ ਪਰੇਸ਼ਾਨੀ ਹੈ ਜਾਂ ਮੈਂ ਕਿਸੇ ਪ੍ਰੋਬਲਮ ਦੇ ਵਿੱਚ ਹੈ ਜਾਂ ਮੈਂ ਰੋਈ। I think ਮੈਂ ਐਕਸਪਲੇਨ ਨਹੀਂ ਕਰ ਪਾ ਰਹੀ ਹਾਂ ਵੀ ਮੈਂ ਕਿਉਂ ਰੋਈ, ਹੈ ਨਾ। ਮੈਨੂੰ ਉਸ ਦਿਨ ਮੈਂ ਸ਼ਾਇਦ ਜੋ ਐਕਸਪਲੇਨ ਕੀਤਾ ਉਹ ਇਨਫ ਸੀਗਾ, ਮੈਨੂੰ ਉਸ 'ਤੇ ਜ਼ਿਆਦਾ ਡਿਸਕਸ ਕਰਨ ਦੀ ਲੋੜ ਨਹੀਂ ਹੈਗੀ ਮੇਰੇ ਖਿਆਲ ਹੁਣ, ਕਿਉਂਕਿ ਮੈਂ ਤੁਹਾਨੂੰ ਸ ਦੱਸ ਸਮਝਾਤਾ ਸੀਗਾ ਕਿ ਮੈਨੂੰ ਫਾਈਨੈਂਸ਼ੀਅਲੀ ਜਾਂ ਕੁਛ ਐਵੇਂ ਦੀ ਪਰੇਸ਼ਾਨੀ ਨਹੀਂ ਹੈ। ਕੁਛ ਚੀਜ਼ਾਂ ਹੁੰਦੀਆਂ ਜੋ ਅਸੀਂ ਸ਼ਬਦਾਂ ਦੇ ਵਿੱਚ ਵੀ ਬਿਆਨ ਨਹੀਂ ਕਰ ਸਕਦੇ, ਕਿਉਂਕਿ ਕੁਛ ਤਕਲੀਫਾਂ ਨੂੰ ਸ਼ਬਦ ਨਹੀਂ ਮਿਲਦੇ ਬਿਆਨ ਕਰਨ ਲਈ। ਸੋ ਇਹ ਉਹ ਸਿਚੁਏਸ਼ਨ ਹੁੰਦੀਆਂ ਕਿ ਜਿੱਥੇ ਅਸੀਂ ਜ਼ਿੰਦਗੀ ਦੇ ਵਿੱਚ ਆਪਣੇ ਆਪ ਨੂੰ ਪਰਫੈਕਟ ਕਰਨ ਦੀ ਕੋਸ਼ਿਸ਼ ਕੀਤੀ, ਅਸੀਂ ਪੂਰੀ ਤਰ੍ਹਾਂ ਪਰਫੈਕਟ ਹੋ ਕੇ ਵੀ ਅਸੀਂ ਕੁਛ ਚੀਜ਼ਾਂ ਦੇ ਵਿੱਚੋਂ ਠੋਕਰਾਂ ਖਾਧੀਆਂ, ਕੁਛ ਰਿਸ਼ਤਿਆਂ ਤੋਂ ਧੋਖੇ ਖਾਧੇ, ਠੋਕਰਾਂ ਖਾਧੀਆਂ, ਆਪਣਾ ਹੰਡਰਡ ਪਰਸੈਂਟ ਤੋਂ ਵੀ ਜ਼ਿਆਦਾ ਦੇਣ ਦੇ ਬਾਵਜੂਦ ਸਾਨੂੰ ਉਸ ਦੇ ਬਦਲੇ ਵਨ ਪਰਸੈਂਟ ਵੀ ਰਿਸਪੈਕਟ ਨਹੀਂ ਮਿਲੀ। ਮੇਨ ਸਾਨੂੰ ਰਿਸਪੈਕਟ ਦੀ ਗੱਲ ਹੁੰਦੀ ਹੈ ਕਿ ਜਿਸ ਨਾਲ ਅਸੀਂ ਜ਼ਿੰਦਗੀ ਕੱਢਣੀ ਹੁੰਦੀ ਹੈ, ਜੋ ਸਾਡਾ ਲਾਈਫ ਪਾਰਟਨਰ ਹੈ, ਅਸੀਂ ਉਸ ਤੋਂ ਰਿਸਪੈਕਟ, ਪਿਆਰ, ਬਸ ਇਹ ਚੀਜ਼ ਐਕਸਪੈਕਟ ਕਰਦੇ ਹਾਂ। ਗਹਿਣੇ, ਪੈਸੇ, ਇਹ ਚੀਜ਼ਾਂ ਸਭ ਸਾਈਡ 'ਤੇ ਨੇ। ਇਹਨਾਂ ਚੀਜ਼ਾਂ ਦਾ ਸ਼ਾਇਦ ਮੇਰੀ ਜ਼ਿੰਦਗੀ ਵਿੱਚ ਤਾਂ ਕੋਈ ਮਹੱਤਵ ਨਹੀਂ ਹੈ। ਮੇਰੀ ਲਾਈਫ 'ਚ ਇਹਨਾਂ ਚੀਜ਼ਾਂ ਦਾ, ਪੈਸੇ ਦਾ, ਗਹਿਣਿਆਂ ਦਾ, ਕੱਪੜਿਆਂ ਦਾ, ਇਹਨਾਂ ਚੀਜ਼ਾਂ ਦਾ ਕੋਈ ਮੇਰੀ ਜ਼ਿੰਦਗੀ 'ਚ ਰੋਲ ਨਹੀਂ ਹੈ। ਬਹੁਤ ਸਾਰੀਆਂ ਕੁੜੀਆਂ ਅਲੱਗ-ਅਲੱਗ ਸ਼ੌਂਕ ਰੱਖਦੀਆਂ, ਹਰ ਇੱਕ ਦਾ ਆਪਣਾ ਸ਼ੌਂਕ ਹੁੰਦਾ, ਪਰ ਹਾਲਾਤਾਂ ਦੇ ਨਾਲ ਸ਼ੌਂਕ ਬਦਲਦੇ ਵੀ ਰਹਿੰਦੇ ਆ। ਮੇਨ ਉਸ ਦਿਨ ਗੱਲ ਇਹੀ ਸੀਗੀ ਕਿ ਰਿਸਪੈਕਟ ਨਹੀਂ ਮਿਲੀ ਤੁਹਾਨੂੰ, ਇੱਕ ਐਕਸਪੈਕਟੇਸ਼ਨਸ ਹੁੰਦੀਆਂ ਤੁਹਾਡੀਆਂ ਕੁਛ ਆਪਣੇ ਹਸਬੈਂਡ ਤੋਂ, ਉਹ ਜਦੋਂ ਨਹੀਂ ਮਿਲਦੀਆਂ ਕਿ ਰਿਸਪੈਕਟ ਦੇਵੇ, ਚਾਰ ਲੋਕਾਂ ਦੇ ਵਿੱਚ ਰਿਸਪੈਕਟ ਦੇਵੇ, ਜਿੱਥੇ ਤੁਹਾਡਾ ਸਾਥ ਦੇਣਾ ਬਣਦਾ ਉੱਥੇ ਹਿੱਕ ਠੋਕ ਕੇ ਸਾਥ ਦੇਵੇ। ਤਾਂ ਕੁੜੀ ਇੱਕ ਵਾਈਫ ਦੀ ਗੱਲ ਕਰੀਏ, ਜਿੱਥੇ ਉਹਦਾ ਹਸਬੈਂਡ ਇੰਨਾ ਸਾਥ ਵੀ ਦੇ ਦੇਵੇ ਨਾ, ਤਾਂ ਉਹ ਆਪਣੀ ਜਾਨ ਦੇਣ ਤੱਕ ਵੀ ਚਲੀ ਜਾਂਦੀ ਹੈ, ਸਭ ਦੇ ਨਾਲ ਭਿੜ ਜਾਂਦੀ ਹੈ। ਕਿਉਂਕਿ ਜਿੱਥੇ ਤੁਸੀਂ ਰਿਸਪੈਕਟ ਨਹੀਂ ਕਰਦੇ ਹੋ, ਆਪਣੀ ਵਾਈਫ ਦੀ ਰਿਸਪੈਕਟ ਨਹੀਂ ਕਰਦੇ ਹੋ, ਚਾਹੇ ਉਹਨੂੰ ਗਹਿਣੇ ਦਿੰਦੇ ਹੋਵੋ, ਚਾਹੇ ਉਹਨੂੰ ਸੂਟ ਬਣਾ ਕੇ ਮਹਿੰਗੇ ਮਹਿੰਗੇ ਦਿੰਦੇ ਹੋਵੋ, ਪਰ ਚਾਰ ਲੋਕਾਂ ਦੇ ਵਿੱਚ ਜੇ ਤੁਸੀਂ ਆਪਣੀ ਵਾਈਫ ਦੀ ਰਿਸਪੈਕਟ ਨਹੀਂ ਕਰਦੇ ਹੋ ਤਾਂ ਉੱਥੇ ਤੁਹਾਡਾ ਸਭ ਨਿਹਫਲ ਹੈ ਕੀਤਾ ਕਰਾਇਆ। ਸੋ ਅਲੱਗ-ਅਲੱਗ ਦਾ ਸਭ ਦਾ ਆਪਣਾ ਆਪਣਾ ਹਿਸਾਬ ਕਿਤਾਬ ਹੁੰਦਾ ਜੀ, ਆਪਣੀ ਤਰਬੀਅਤ ਦੇ ਹਿਸਾਬ ਨਾਲ ਆਪਣੀ ਵਾਈਫ ਨੂੰ ਹੈਂਡਲ ਕਰਦੇ ਆ, ਆਪਣੀ ਵਾਈਫ ਨੂੰ ਡੀਲ ਕਰਦੇ ਆ। ਸੋ ਸਭ ਦੀ ਆਪਣੀ ਆਪਣੀ ਸੋਚ, ਆਪਣਾ ਨਜ਼ਰੀਆ ਹੈ। ਸੋ ਸਾਡਾ ਇਹ ਮੰਨਣਾ ਹੈ, ਮੇਰਾ ਖਾਸ ਕਰਕੇ ਇਹ ਮੰਨਣਾ ਹੈ ਕਿ ਜੋ ਅਸੀਂ ਅੱਜ ਤੋਂ ਪੰਦਰਾਂ ਸਾਲ, ਤੇਰਾਂ ਸਾਲ, ਬਾਰਾਂ ਸਾਲ ਜਾਂ ਵੀਹ ਸਾਲ ਪਹਿਲਾਂ ਮੈਰਿਜ ਹੋਈ ਹੈ, ਸਾਡੇ ਦੌਰ 'ਚ ਫੋਨ ਨਹੀਂ ਆਇਆ ਸੀ, ਸਾਡਾ ਕੋਈ ਮੋਬਾਈਲਾਂ ਦਾ ਦੌਰ ਨਹੀਂ ਸੀ, ਸਾਡਾ ਕੋਈ ਰੀਲਾਂ ਵਾਲਾ ਦੌਰ ਨਹੀਂ ਸੀ, ਸਾਡਾ ਆਈਲੈਟਸ ਬੈਂਡਸ ਵਾਲਾ ਦੌਰ ਨਹੀਂ ਸੀਗਾ ਕਿ ਅਸੀਂ ਬੈਂਡਸ ਲਏ ਆ, ਮੁੰਡੇ ਨੂੰ ਚੀਟ ਕਰਤਾ, ਜੋ ਕਿ ਅੱਜ ਚੱਲ ਰਿਹਾ। ਸਾਨੂੰ ਅੱਜ ਵਾਲੇ ਹਾਲਾਤਾਂ ਨਾਲ ਕੰਪੇਅਰ ਨਾ ਕਰਿਆ ਕਰੋ, ਸਾਨੂੰ ਅੱਜ ਦੇ ਹਾਲਾਤਾਂ ਨਾਲ ਨਾ ਤੋਲਿਆ ਕਰੋ। ਸਾਡੀਆਂ ਸਿਚੁਏਸ਼ਨਾਂ ਸੀਗੀਆਂ ਜਿਹੜੀਆਂ, ਉਹ ਇੱਕ ਜੈਨੂਅਨ ਪ੍ਰੋਬਲਮਸ, ਇੱਕ ਸੱਚਾਈ ਤੇ ਆਧਾਰਿਤ ਘਟਨਾਵਾਂ ਜੋ ਸਾਡੇ ਨਾਲ, ਜਿਨ੍ਹਾਂ ਦਾ ਵਜੂਦ ਹੈ, ਅਸੀਂ ਉਹਨਾਂ ਘਟਨਾਵਾਂ ਦੀ ਗੱਲ ਕਰਦੇ ਹਾਂ। ਅੱਜ ਵੀ ਹੈ ਉਹਨਾਂ ਦਾ ਵਜੂਦ। ਜੋ ਗੱਲਾਂ ਅਸੀਂ ਕਰਦੇ ਹਾਂ ਜਾਂ ਮੈਂ ਕਰਦੀ ਹਾਂ, ਉਹਨਾਂ ਦਾ ਅੱਜ ਵੀ ਵਜੂਦ ਹੈਗਾ, ਪਰ ਉਹ ਓਹਲੇ 'ਚ, ਪਰਦੇ 'ਚ ਰੱਖੀਆਂ ਹੋਈਆਂ ਨੇ, ਕਿਉਂਕਿ ਉੱਥੇ ਸੁਸਾਇਟੀ ਵਰਕ ਕਰਦੀ ਹੈ, ਸਮਾਜ ਵਰਕ ਕਰਦਾ। ਇੱਕ ਕੁੜੀ ਨੂੰ ਉਹ ਚੀਜ਼ਾਂ ਦੱਸਣ ਤੇ ਮਤਲਬ ਲੁਕਾਉਣ ਤੇ ਮਜਬੂਰ ਕੀਤਾ ਜਾਂਦਾ, ਦੱਸਣ ਨਹੀਂ ਦਿੱਤੀਆਂ ਜਾਂਦੀਆਂ, ਕਿਉਂਕਿ ਘਰਦਿਆਂ ਦਾ ਪ੍ਰੈਸ਼ਰ, ਮਾਂ ਪਿਓ ਦਾ ਪ੍ਰੈਸ਼ਰ, ਸੁਸਾਇਟੀ ਦਾ ਪ੍ਰੈਸ਼ਰ, ਆਂਢ ਗੁਆਂਢ, ਪੰਚ, ਸਰਪੰਚ, ਪੰਚਾਇਤ, ਬਹੁਤ ਕੁਝ ਦੇਖਣਾ ਪੈਂਦਾ ਕਿ ਅਸੀਂ ਜੇ ਇਹ ਪ੍ਰੋਬਲਮ ਹੈ, ਇੱਕ ਤਾਂ ਪ੍ਰੋਬਲਮ ਹੋਈ, ਇੱਕ ਕੁੜੀ ਨਾਲ ਹਾਦਸਾ ਹੋਇਆ, ਉੱਪਰੋਂ ਉਹ ਹਾਦਸਾ ਐਕਸਪਲੇਨ ਨਹੀਂ ਕਰ ਸਕਦੀ, ਕਿਸੇ ਨੂੰ ਦੱਸ ਨਹੀਂ ਸਕਦੀ, ਉਹ ਐਕਸਪ੍ਰੈਸ ਨਹੀਂ ਕਰ ਸਕਦੀ। ਕਿਉਂ ਨਹੀਂ ਕਰ ਸਕਦੀ? ਕਿਉਂਕਿ ਸੁਸਾਇਟੀ ਦਾ ਉਸਦੇ ਉੱਪਰ ਪ੍ਰੈਸ਼ਰ ਹੀ ਇੰਨਾ ਬਣਾਇਆ ਹੁੰਦਾ, ਸਾਰਾ ਕੁਝ ਝੱਲਣ ਲਈ ਕੁੜੀ ਨੂੰ ਇੰਨਾ ਜ਼ਿਆਦਾ ਪ੍ਰਿਪੇਅਰ ਪਹਿਲਾਂ ਤੋਂ ਹੀ ਕਰ ਦਿੱਤਾ ਗਿਆ ਹੁੰਦਾ। ਤੇ ਉਹਨਾਂ ਦੇ ਵਿੱਚੋਂ ਸੌਆਂ ਦੇ ਵਿੱਚੋਂ ਇੱਕ ਦੋ ਜਦੋਂ ਉੱਠ ਕੇ ਇਹਨਾਂ ਚੀਜ਼ਾਂ ਤੇ ਬੋਲਦੀਆਂ ਨੇ ਕਿ ਇਹ ਚੀਜ਼ਾਂ ਗਲਤ ਨੇ, ਤਾਂ ਜਿੰਨੇ ਮੰਨ ਲਓ ਜੇ ਸੌ ਦੇ ਵਿੱਚੋਂ ਤੀਹ ਪੈਂਤੀ ਬੰਦਿਆਂ ਦੀ ਵੀ ਆਪਾਂ ਗੱਲ ਕਰੀਏ, ਤੀਹ ਪੈਂਤੀ ਕੁੜੀਆਂ ਦੁਖੀ ਨੇ, ਪਰੇਸ਼ਾਨ ਨੇ, ਉਹਨਾਂ ਦੇ ਹਸਬੈਂਡ ਨੂੰ ਉਹ ਸਾਡੀ ਗੱਲ, ਮੇਰੀ ਗੱਲ ਲਾ ਲਈਏ, ਮੈਂ ਵੀਡੀਓ 'ਚ ਕੋਈ ਗੱਲ ਰੱਖਦੀ ਹਾਂ, ਮੈਂ ਆਪਣੀ ਗੱਲ ਰੱਖਦੀ ਹਾਂ, ਮੈਨੂੰ ਪਤਾ ਉਹ ਮੇਰੇ ਨਾਲ ਸਿਚੁਏਸ਼ਨ ਹੋਈ ਹੈ, ਮੈਂ ਉਹ ਹਾਲਾਤ ਹੰਢਾਏ ਹੈ। ਹੁਣ ਪੈਂਤੀ ਕੁੜੀਆਂ ਜਿਹੜੀਆਂ ਪਰੇਸ਼ਾਨ ਨੇ, ਉਹਨਾਂ ਦੇ ਹਸਬੈਂਡ ਨੂੰ ਉਹ ਮੇਰੀ ਗੱਲ ਚੰਗੀ ਨਹੀਂ ਲੱਗੂਗੀ। ਸੋ ਉਹ ਆਪਣੀ ਸੋਚ ਤੇ ਆਪਣੀ ਬੁੱਧੀ ਜਿੰਨੀ ਕੁ ਉਹਨਾਂ ਦੀ ਹੈਗੀ, ਉਸ ਦੇ ਹਿਸਾਬ ਨਾਲ ਆਪਣਾ ਉੱਥੇ ਵਿਚਾਰ ਛੱਡਦੇ ਆ। ਸੋ ਉਹਨਾਂ ਦਾ ਆਪਾਂ ਨੂੰ ਕੋਈ ਫਰਕ ਵੀ ਨਹੀਂ ਪੈਂਦਾ। ਪਰ ਜੇ ਆਪਾਂ ਗੱਲ ਕਰੀਏ ਕਿ ਇਹ ਪ੍ਰੋਬਲਮ ਮੇਰੇ ਮੇਰੀ ਜਾਂ ਵਿਰਲੀਆਂ ਵਿਰਲੀਆਂ ਦੀ ਹੈ, ਤਾਂ ਇਹ ਬਿਲਕੁਲ ਝੂਠ ਹੈ, ਜਾਂ ਇਹ ਪ੍ਰੋਬਲਮ ਅੱਜ ਦੇ ਟਾਈਮ 'ਚ ਖਤਮ ਹੋ ਚੁੱਕੀ ਹੈ, ਵੀਹ ਸਾਲ 'ਚੋਂ ਲੋਕ ਪਹਿਲਾਂ ਕਰਦੇ ਸੀ, ਉਹ ਅੱਜ ਨਹੀਂ ਕਰਦੇ, ਇਹ ਵੀ ਇੱਕ ਝੂਠ ਹੈ। ਕਿਉਂਕਿ ਜਦੋਂ ਤੁਸੀਂ ਕਿਸੇ ਸੱਚ ਦੇ ਨਾਲ ਸਾਹਮਣਾ ਕਰਦੇ ਹੋ, ਜਦੋਂ ਕਿਤਾਬਾਂ ਔਰ ਰੀਲਾਂ ਦੀ ਦੁਨੀਆ 'ਚੋਂ ਬਾਹਰ ਨਿਕਲ ਕੇ ਰੀਅਲ ਲਾਈਫ ਦੇ ਵਿੱਚ ਤੁਸੀਂ ਵਿਜ਼ਿਟ ਕਰਦੇ ਹੋ, ਤੁਹਾਨੂੰ ਪਤਾ ਚੱਲਦਾ ਐਕਚੁਅਲ 'ਚ ਉਦੋਂ ਕਿ ਇਹ ਤਾਂ ਹਰ ਤੀਸਰੇ ਚੌਥੇ ਘਰ ਦੀ ਕਹਾਣੀ ਹੈ। ਕਿਸੇ ਦੀ ਥੋੜ੍ਹੀ ਹੈ, ਕਿਸੇ ਦੀ ਜ਼ਿਆਦਾ ਹੈ, ਕਿਸੇ ਦੀ ਕਿਸੇ ਮਜਬੂਰੀਆਂ ਕਾਰਨ ਦਬਾ ਦਿੱਤੀ ਜਾਂਦੀ ਹੈ, ਕਿਸੇ ਦੇ ਮਾਂ ਪਿਓ ਸਾਥ ਨਹੀਂ ਦਿੰਦਾ ਕੁੜੀਆਂ ਦੇ, ਕਿਸੇ ਕੁੜੀਆਂ ਦੇ ਦੋ ਬੱਚੇ ਹੁੰਦੇ, ਇੱਕ ਬੱਚਾ ਹੁੰਦਾ, ਉਹ ਆਪਣੇ ਬੱਚਿਆਂ ਦੇ ਮੂੰਹ ਨੂੰ ਉਹ ਤਸ਼ੱਦਦ, ਉਹ ਤਕਲੀਫਾਂ ਸਹਿ ਰਹੀ ਆ, ਅੱਜ ਵੀ ਤਕਲੀਫਾਂ ਸਹਿ ਰਹੀ ਹੈ, ਕਿਉਂਕਿ ਉਹਨੂੰ ਉਹਦੇ ਪੇਕੇ ਵੀ ਇਹ ਨਹੀਂ ਕਹਿੰਦੇ ਕਿ ਤੂੰ ਤੇਰੇ ਤੇ ਪ੍ਰੋਬਲਮ ਹੈ, ਤਕਲੀਫ ਹੈ, ਤੂੰ ਸਾਡੇ ਕੋਲ ਆ ਜੀਂ, ਅਸੀਂ ਤੈਨੂੰ ਰੋਟੀ ਦੇ ਦਿਆਂਗੇ। ਸਾਡੇ ਪੇਕੇ ਇਹ ਕਹਿੰਦੇ ਆ ਕਿ ਤੂੰ ਚਾਹੇ ਮਰਜ਼ੀ, ਅਸੀਂ ਤੇਰਾ ਸਿਵਾ ਢੱਕ ਆਵਾਂਗੇ, ਪਰ ਸਾਡੇ ਘਰੇ ਵਾਪਸ ਨਹੀਂ। ਸੋ ਕੁੜੀਆਂ ਕੋਲੇ ਆਪਸ਼ਨ ਹੀ ਨਹੀਂ ਬਚਦੇ ਆ, ਨਾ ਵਾਪਸ ਪਿੰਡ ਆਪਣੇ ਪਿੰਡ ਜਾਣ ਦੇ, ਨਾ ਆਪਣੇ ਸਹੁਰੇ ਪਿੰਡ ਰਹਿਣ ਦੇ। ਕਈ ਵਾਰ ਇੰਨਾ ਪ੍ਰੈਸ਼ਰ ਵੱਧ ਜਾਂਦਾ ਕਿ ਫਿਰ ਉਹ ਇਸ ਦੁਨੀਆ ਨੂੰ ਛੱਡਣ ਤੇ ਮਜਬੂਰ ਹੋ ਜਾਂਦੀਆਂ। ਸੋ ਸਿਚੁਏਸ਼ਨਾਂ ਅੱਜ ਵੀ ਹੈ, ਇਹ ਨਹੀਂ ਕਹਿੰਦੇ ਕਿ ਮੁੰਡੇ ਨਹੀਂ ਪ੍ਰੋਬਲਮ ਦੇ ਵਿੱਚ, ਮੁੰਡਿਆਂ ਨਾਲ ਇਹ ਚੀਜ਼ਾਂ ਨਹੀਂ ਘਟਦੀਆਂ। ਥੋੜ੍ਹਾ ਜਿਹਾ ਸਮਾਂ ਬਦਲ ਗਿਆ, ਹੁਣ ਮੁੰਡਿਆਂ ਦੇ ਨਾਲ ਪ੍ਰੋਬਲਮਸ ਵੀ ਹੋਣੀਆਂ ਸ਼ੁਰੂ ਹੋਈਆਂ, ਜਿਵੇਂ ਜਿਵੇਂ ਕੁਛ ਕੁੜੀਆਂ ਗਲਤ ਕਰਦੀਆਂ ਮੁੰਡਿਆਂ ਦੇ ਨਾਲ, ਉਹ ਚੀਜ਼ਾਂ ਵੀ ਸਾਹਮਣੇ ਆਉਣੀਆਂ ਸ਼ੁਰੂ ਹੋਈਆਂ, ਬਟ ਇੰਨੀਆਂ ਵੀ ਨਹੀਂ ਹੈ ਜਿੰਨੀਆਂ ਵਿਖਾ ਦਿੱਤੀਆਂ ਜਾਂਦੀਆਂ। ਕਿਉਂਕਿ ਮਾੜੇ ਪੱਖ ਨੂੰ, ਕਮਜ਼ੋਰ ਪੱਖ ਦੀ ਜਦੋਂ ਕੋਈ ਗਲਤੀ ਹੁੰਦੀ ਹੈ ਜਾਂ ਕਿਸੇ ਕੁੜੀ ਦੀ ਗਲਤੀ ਲਾ ਲਈਏ ਆਪਾਂ ਹੁੰਦੀ ਹੈ, ਜਿਸ ਨੂੰ ਸਮਾਜ ਨੇ ਸਦੀਆਂ ਤੋਂ ਮੁੱਦਤਾਂ ਤੋਂ ਦਬਾ ਕੇ ਰੱਖਿਆ, ਜਦੋਂ ਕਿਸੇ ਉਸ ਕੁੜੀ ਦੀ ਗਲਤੀ ਕਿਤੇ ਪਾਈ ਜਾਂਦੀ ਹੈ ਤਾਂ ਉਸ ਨੂੰ ਬਹੁਤ ਜ਼ਿਆਦਾ ਵਧਾ ਚੜ੍ਹਾ ਕੇ ਹਾਈਲਾਈਟ ਕਰ ਦਿੱਤਾ ਜਾਂਦਾ ਹੈ, ਤਾਂ ਜੋ ਹੋਰਾਂ ਕੁੜੀਆਂ ਦੇ ਲਈ ਉਹ ਸੁਸਾਇਟੀ ਐਗਜ਼ਾਮਪਲ ਸੈੱਟ ਕਰ ਸਕੇ ਕਿ ਇਹ ਕੁੜੀ ਗਲਤ ਹੈ। ਸੋ ਕੁੜੀ ਨਹੀਂ ਫਿਰ ਕੁੜੀਆਂ ਬਣ ਜਾਂਦੀਆਂ। ਬਹੁਤ ਸਾਰੀਆਂ ਕੁੜੀਆਂ ਉਸ ਘਟਨਾ ਦੇ ਵਿੱਚ ਸ਼ਾਮਲ ਹੋ ਜਾਂਦੀਆਂ ਜਿਨ੍ਹਾਂ ਨੇ ਉਹ ਚੀਜ਼ਾਂ ਕਰੀਆਂ ਹੀ ਨਹੀਂ ਹੁੰਦੀਆਂ, ਆਪਣੇ ਸਹੁਰਿਆਂ ਦੇ ਨਾਲ ਕੀਤਾ ਹੀ ਨਹੀਂ ਹੁੰਦਾ, ਜੋ ਪਿਸੀਆਂ ਹੁੰਦੀਆਂ, ਲੁੱਟੀਆਂ ਹੁੰਦੀਆਂ, ਤੰਗ ਹੋਈਆਂ ਹੁੰਦੀਆਂ, ਉਹਨਾਂ ਨੂੰ ਵੀ ਉਸੇ ਤੱਕੜੀ ਤਰਾਜੂ 'ਚ ਪਾ ਕੇ ਤੋਲ ਦਿੱਤਾ ਜਾਂਦਾ ਵੀ ਕੁੜੀਆਂ ਤਾਂ ਐਂ ਹੀ ਕਰਦੀਆਂ ਨੇ। ਸੋ I think ਤੁਸੀਂ ਸਮਝਦੇ ਹੋਵੋਗੇ, ਇਹ ਸਾਡੀ ਸੁਸਾਇਟੀ ਦੇ ਕੁਝ ਕੁ ਹਥਕੰਡੇ ਹੈ ਜੋ ਟਾਈਮ ਟਾਈਮ ਤੇ ਅਪਣਾਏ ਜਾਂਦੇ ਆ। ਇਹ ਬੜੇ ਹੀ ਪਾਵਰਫੁੱਲ ਹਥਕੰਡੇ ਆ ਇਹਨਾਂ ਦੇ ਕੋਲ ਕਿ ਕਦੋਂ ਕਿਹੜਾ ਹਥਿਆਰ ਬ੍ਰਹਮਸਤਰ ਇਹਨਾਂ ਨੇ ਮੇਨ ਉਹੀ ਕੁੜੀਆਂ ਦੇ ਕਰੈਕਟਰ ਨੂੰ ਲੈ ਕੇ ਬ੍ਰਹਮਸਤਰ ਉਹ ਇਹਨਾਂ ਦੀ ਸਾਡੀ ਸੁਸਾਇਟੀ ਕੋਲ ਕਦੋਂ ਕਿੱਥੇ ਚਲਾਉਣਾ, ਇਹਨਾਂ ਨੂੰ ਸਭ ਬਖੂਬੀ ਪਤਾ ਹੁੰਦਾ, ਬਹੁਤ ਚੰਗੀ ਤਰ੍ਹਾਂ ਪਤਾ ਹੁੰਦਾ ਇਹਨਾਂ ਨੇ ਕਿੱਥੇ ਇਸ ਚੀਜ਼ ਨੂੰ ਵਰਤਣਾ, ਕਿੱਥੇ ਲਾਗੂ ਕਰਨਾ। ਸੋ ਅਸੀਂ ਇਸ ਦੇ ਨਾਲ ਇੱਕ ਇੱਕ ਕਰਕੇ ਫਾਈਟ ਨਹੀਂ ਕਰ ਸਕਦੇ, ਇਸ ਦੇ ਲਈ ਸਾਡਾ ਕੱਲੀਆਂ ਦਾ ਕੋਈ ਵਜੂਦ ਨਹੀਂ ਹੈ। ਜੋ ਸਹੀ ਨੇ, ਜੋ ਜ਼ੁਲਮ ਸਹਿ ਰਹੀਆਂ ਨੇ, ਇਹ ਏਕਤਾ ਬਿਨਾਂ ਇੱਕ ਇਹਨਾਂ ਦਾ ਓਨਰ ਹੋਣਾ ਚਾਹੀਦਾ, ਜਿਵੇਂ ਕਹਿ ਦਿੰਦੇ ਆ ਕਿ ਇੱਕ ਲੀਡਰ ਹੋਣਾ ਚਾਹੀਦਾ, ਇੱਕ ਅੱਛਾ ਲੀਡਰ ਜ਼ਰੂਰੀ ਹੈ। ਇੱਕ ਅੱਛੇ ਲੀਡਰ, ਇੱਕ ਅੱਛੀ ਐਨ ਜੀ ਓ ਦੇ ਤਹਿਤ ਕੁੜੀਆਂ ਆਪਣੀ ਪਰੇਸ਼ਾਨੀ ਚੋਂ ਇਸ ਚੋਂ ਨਿਕਲ ਸਕਦੀਆਂ, ਕਿਉਂਕਿ ਬਹੁਤ ਸਾਰੀਆਂ ਕੁੜੀਆਂ ਪੇਕੇ ਨਹੀਂ ਜਾ ਸਕਦੀਆਂ, ਇਸ ਲਈ ਵੀ ਤਕਲੀਫ ਸਹਿ ਰਹੀਆਂ। ਸੋ ਇੱਕ ਸੰਸਥਾ, ਇੱਕ ਐਨ ਜੀ ਓ ਕੁਛ ਐਸੀ ਹੋਣੀ ਚਾਹੀਦੀ ਹੈ ਜਿੱਥੇ ਜੋ ਵਰਲਡ ਵਾਈਡ ਹੋਣੀ ਚਾਹੀਦੀ ਹੈ। ਇਹ ਨਹੀਂ ਹੈ ਕਿ ਕੋਈ ਸਟੇਟ ਨੂੰ ਲੱਗਦੀ ਹੈ ਜਾਂ ਉੱਥੇ ਮਤਲਬ ਪ੍ਰੈਸ਼ਰ, ਜਿਵੇਂ ਕੋਈ ਸਪੋਰਟ ਇੱਕ ਆਪਾਂ ਕਹਿ ਦਿੰਦੇ ਆ ਨਾ, ਹਾਂ ਵੀ ਸਿਫਾਰਿਸ਼ ਲੱਗਦੀ ਹੈ ਫੇਰ ਗੱਲ ਸੁਣਦੇ ਆ। ਐਨ ਜੀ ਓ ਕੋਈ ਕਿਸੇ ਦੀਆਂ ਗੱਲਾਂ ਨਹੀਂ ਸੁਣਦਾ ਜੀ। ਤੁਸੀਂ ਕਿੰਨੀ ਪ੍ਰੋਬਲਮ ਦੇ ਵਿੱਚ ਹੋ, ਕੁਛ ਨਹੀਂ ਸੁਣਦਾ। ਜਿੰਨਾ ਚਿਰ ਤੁਹਾਡੇ ਪਿੰਡੇ ਦੇ ਉੱਪਰ ਨੀਲ, ਤੁਹਾਡੇ ਜ਼ਖਮ ਨਹੀਂ ਰਸ ਜਾਂਦੇ, ਤੁਹਾਡੇ ਵੀਡੀਓ ਨਹੀਂ ਵਾਇਰਲ ਹੋ ਜਾਂਦੀਆਂ, ਤੁਹਾਡੇ ਜਸ ਜ਼ਖਮਾਂ ਦੇ ਵਿੱਚੋਂ ਕੀੜੇ ਨਹੀਂ ਰਸਣੇ ਸ਼ੁਰੂ ਹੋ ਜਾਂਦੇ ਨਾ, ਓਨਾ ਚਿਰ ਐਨ ਜੀ ਓ ਤੁਹਾਨੂੰ ਹੱਥ ਨਹੀਂ ਪਾਊਗੀ। ਕਿਉਂ ਨਹੀਂ ਪਾਊਗੀ? ਕਿਉਂਕਿ ਕੁਛ, ਸਾਰੀਆਂ ਐਨ ਜੀ ਓ ਨਹੀਂ ਗਲਤ ਹੁੰਦੀਆਂ, ਕੁਛ ਐਨ ਜੀ ਓ ਇਸ ਲਈ ਹੁੰਦੀਆਂ ਕਿ ਆਪਾਂ ਉੱਥੇ ਆਪਣਾ ਹੁਣ ਚਿਹਰਾ ਚਮਕਾਉਣਾ ਹੈ, ਆਪਾਂ ਆਪਣੀ ਐਨ ਜੀ ਓ ਦਾ ਨਾਮ ਚਮਕਾਉਣਾ ਹੈ। ਉੱਥੇ ਜਾ ਕੇ ਉਹ ਵੀਡੀਓ ਬਣਾ ਕੇ ਉਹਨਾਂ ਕੁੜੀਆਂ ਦੀ ਸਪੋਰਟ, ਉਹਨਾਂ ਜਾਂ ਬਜ਼ੁਰਗਾਂ ਦੀ ਸਪੋਰਟ ਕੀਤੀ ਜਾਂਦੀ ਹੈ, ਕਿਉਂਕਿ ਉੱਥੇ ਚਿਹਰਾ ਚਮਕਾਉਣ ਦੀ ਗੱਲ ਆ ਜਾਂਦੀ ਹੈ। ਸੋ ਕੁੜੀਆਂ ਅੱਜ ਵੀ ਬਹੁਤ ਜ਼ਿਆਦਾ ਪ੍ਰੋਬਲਮ ਦੇ ਵਿੱਚ ਨੇ, ਬਹੁਤ ਜ਼ਿਆਦਾ ਪ੍ਰੋਬਲਮ 'ਚ ਨੇ, ਕਿਉਂਕਿ ਮੈਂ ਰੋਜ਼ ਗੱਲ ਕਰਦੀ ਹਾਂ, ਮੈਨੂੰ ਪਤਾ ਮੇਰੇ ਕੋਲ ਤਿੰਨ ਚਾਰ ਕਾਲ ਰੋਜ਼ ਕੁੜੀਆਂ ਦੇ ਆਉਂਦੇ ਆ, ਜਿਨ੍ਹਾਂ ਦੀ ਸਿਚੁਏਸ਼ਨ ਸੁਣ ਕੇ ਮੈਨੂੰ ਵੀ ਇਹ ਲੱਗਦਾ ਕਿ ਮੇਰੀ ਪ੍ਰੋਬਲਮ ਛੋਟੀ ਆ, ਉਹਨਾਂ ਦੀ ਪ੍ਰੋਬਲਮ ਮੇਰੇ ਤੋਂ ਵੀ ਬਹੁਤ ਵੱਡੀ ਹੈ। ਸੋ ਬਸ ਚੀਜ਼ਾਂ ਨੂੰ ਜਾਣਨ ਦੀ ਬਰੀਕੀ ਨਾਲ ਲੋੜ ਹੁੰਦੀ ਹੈ। ਪ੍ਰੋਬਲਮਾਂ ਹੈ, ਉਹਨਾਂ ਦਾ ਵਜੂਦ ਹੈ, ਅੱਜ ਵੀ ਕੁੜੀਆਂ ਦੇ ਨਾਲ ਪ੍ਰੋਬਲਮਾਂ ਹੈ, ਸੇਮ ਪਾਈਆਂ ਜਾਂਦੀਆਂ, ਪਰ ਲੋਕ ਜ਼ਿਆਦਾਤਰ ਹੁਣ ਇਹਨਾਂ ਚੀਜ਼ਾਂ ਨੂੰ ਮੰਨਣ ਤੋਂ ਇਨਕਾਰ ਕਰਨਾ ਸ਼ੁਰੂ ਕਰ ਗਏ, ਕਿਉਂਕਿ ਇੱਕ ਇਹਨਾਂ ਨੂੰ ਪੱਜ ਮਿਲ ਗਿਆ, ਇੱਕ ਵਜ੍ਹਾ ਮਿਲ ਗਈ ਹੈ ਕਿ ਹੁਣ ਕੁੜੀਆਂ ਮੁੰਡਿਆਂ ਨੂੰ ਤੰਗ ਕਰਦੀਆਂ ਨੇ। ਪਰ ਜੋ ਇਹ ਕਿਤੇ ਵੀ ਇਕੁਐਲਿਟੀ ਨਹੀਂ, ਆਪਾਂ ਇਹ ਗੱਲ ਨਹੀਂ ਕਹਿ ਸਕਦੇ ਕਿ ਪੂਰੀ ਤਰ੍ਹਾਂ ਕੁੜੀਆਂ ਮੁੰਡਿਆਂ ਨੂੰ ਤੰਗ ਕਰ ਰਹੀਆਂ ਜਾਂ ਮੁੰਡੇ ਕੁੜੀਆਂ ਨੂੰ। ਇਹ ਮਿਕਸ ਅਪ ਨੇ ਸਾਰਾ ਕੁਝ, ਪਹਿਲੇ ਦਿਨ ਤੋਂ ਹੀ ਚੱਲਿਆ ਆ ਰਿਹਾ। ਬਹੁਤ ਸਾਰੀਆਂ ਕੁੜੀਆਂ ਪਹਿਲੇ ਦਿਨ ਤੋਂ ਵੀ ਮੁੰਡਿਆਂ ਨੂੰ ਪਰੇਸ਼ਾਨ ਕਰਦੀਆਂ ਹੋਣਗੀਆਂ, ਜਦੋਂ ਤੱਕ ਉਹ ਵੀਡੀਓਜ਼ ਕੈਮਰੇ ਨਹੀਂ ਹੁੰਦੇ ਸੀਗੇ, ਲੋਕਾਂ ਦੇ ਸਾਹਮਣੇ ਨਹੀਂ ਆਉਂਦੇ ਸੀਗੇ। ਕੇਸ ਉਦੋਂ ਵੀ ਹੁੰਦੇ ਹੋਣੇ, ਬਟ ਹੁਣ ਥੋੜ੍ਹੇ ਜਿਹੇ ਮੀਡੀਆ ਦਾ ਦੌਰ ਹੋਣ ਕਰਕੇ, ਸੋਸ਼ਲ ਮੀਡੀਆ ਦਾ ਕਰਕੇ ਲੋਕਾਂ ਦੇ ਚਿਹਰੇ ਆ ਜਿਹੜੇ ਉਹ ਸਾਹਮਣੇ ਆ ਜਾਂਦੇ ਆ, ਤਾਂ ਥੋੜ੍ਹਾ ਜਿਹੀਆਂ ਇਹ ਚੀਜ਼ਾਂ ਜਿਹੜੀਆਂ ਉਹ ਹਾਈਲਾਈਟ ਜ਼ਿਆਦਾ ਹੋ ਜਾਂਦੀਆਂ ਕਿ ਕੁੜੀਆਂ ਵੀ ਐਂ ਕਰਦੀਆਂ, ਕਿਉਂਕਿ ਇਹ ਅਚੰਭੇ ਜਿਹੇ ਵਾਲੀ ਗੱਲ ਲੱਗਦੀ ਹੈ, ਤਾਂ ਉਸ ਚੀਜ਼ ਨੂੰ ਜ਼ਿਆਦਾ ਵਧਾ ਚੜ੍ਹਾ ਕੇ ਫਿਰ ਪੇਸ਼ ਕਰ ਦਿੱਤਾ ਜਾਂਦਾ। ਸੋ ਮੇਨ ਜੀ ਆਪਾਂ ਹੁਣ ਜ਼ਿਆਦਾ ਗੱਲਾਂ ਨਾ ਕਰਦੇ ਹੋਏ ਅੱਜ ਮੈਂ ਇੱਕ ਕੁੜੀ ਦੀ ਸਟੋਰੀ ਹੈ ਜਿਹੜੀ ਮੈਂ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੀ ਹਾਂ। ਪ੍ਰੋਬਲਮਾਂ ਦੇਖੋ, ਜੇ ਉਹਨਾਂ ਦੀਆਂ ਆਪਾਂ ਦੱਸਣ ਬੈਠ ਜਾਈਏ ਤਾਂ ਵੀਡੀਓ ਬਹੁਤ ਲੰਬੀ ਹੋ ਜਾਣੀ ਹੈ। ਸ਼ਾਰਟਕਟ ਦੇ ਵਿੱਚ ਗੱਲ ਕਰਾਂਗੇ ਆਪਾਂ ਕਿ ਇਸ ਕੁੜੀ ਨੇ ਮੈਨੂੰ ਪਹਿਲਾਂ ਵੀ ਕਾਫੀ ਟਾਈਮ ਤੋਂ ਗੱਲ ਕੀਤੀ ਸੀ ਮੇਰੇ ਨਾਲ ਕਿ ਸੱਸ ਸਹੁਰੇ, ਜਿਵੇਂ ਮਤਲਬ ਇੱਕ ਸਹੁਰਿਆਂ ਦਾ ਨਾ ਰੂਪ ਹੁੰਦਾ ਹੈ, ਕੁਛ ਰੂ ਲੋਕਾਂ ਦੇ ਨਾ ਇਹੋ ਜਿਹੇ ਚਿਹਰੇ ਹੁੰਦੇ ਆ, ਦੋ ਦੋ ਚਿਹਰੇ, ਦੁਨੀਆ ਨੂੰ ਦਿਖਾਉਣ ਲਈ ਕੋਈ ਹੋਰ ਚਿਹਰੇ ਹੁੰਦੇ ਇਹਨਾਂ ਕੋਲ, ਘਰੇ ਇਹਨਾਂ ਦਾ ਇੱਕ ਹੋਰ ਚਿਹਰਾ ਹੁੰਦਾ। ਸੋ ਲੋਕ ਜਦੋਂ ਕੋਈ ਘਟਨਾਕ੍ਰਮ ਬਾਰੇ ਜਾਣਦੇ ਆ ਨਾ ਵੀ ਫਲਾਨੇ ਦੀ ਨੂੰਹ ਨੂੰ ਤੰਗ ਕੀਤਾ ਜਾਂਦਾ, ਤਾਂ ਕੁਛ ਸੱਸ ਘਰ ਵਾਲੇ ਤੇ ਸਹੁਰਿਆਂ ਦੀ ਛਵੀ ਬਾਹਰ ਇਸ ਤਰ੍ਹਾਂ ਦੀ ਬਣ ਚੁੱਕੀ ਹੁੰਦੀ ਹੈ ਵੀ ਉਹ ਲੋਕ ਯਕੀਨ ਹੀ ਨਹੀਂ ਕਰਦੇ ਵੀ ਇਹ ਬੰਦੇ ਆਪਣੀ ਨੂੰਹ ਨਾਲ ਇਸ ਤਰ੍ਹਾਂ ਦੀਆਂ ਹਰਕਤਾਂ ਵੀ ਕਰ ਸਕਦੇ ਆ, ਕਿਉਂਕਿ ਉਹਨਾਂ ਨੇ ਬਾਹਰ ਜਿਹੜਾ ਚਿਹਰਾ, ਜੋ ਮੁਖੌਟਾ ਪਾਇਆ ਬਾਹਰ ਲੋਕਾਂ ਦੇ ਵਿੱਚ ਚੰਗੇ ਬਣਨ ਦਾ ਢੋਂਗ ਹੈ, ਉਹ ਬਾਹਰ ਕਰਦੇ ਨੇ। ਉਹ ਲੋਕ ਕਿਸੇ ਦੇ ਘਰ ਦੀ ਸਿਚੁਏਸ਼ਨ ਘਰੇ ਆ ਕੇ ਤਾਂ ਦੇਖਦੇ ਹੀ ਨਹੀਂ ਹੈ ਕਿ ਐਕਚੁਅਲ ਦੇ ਵਿੱਚ ਉਹ ਘਰੇ ਆਪਣੀ ਨੂੰਹ ਨਾਲ ਕੀ ਕਰ ਰਹੇ ਨੇ। ਇਹ ਕਿਸੇ ਭੈਣ ਨੇ ਲਵ ਮੈਰਿਜ ਕਰਾਈ ਸੀਗੀ, ਅੱਜ ਤੋਂ ਕੋਈ ਅੱਠ ਦਸ ਸਾਲ ਪਹਿਲਾਂ ਲਵ ਮੈਰਿਜ ਕਰਵਾ ਕੇ ਵਧੀਆ ਉਹਨਾਂ ਦੇ ਘਰਦਿਆਂ ਨੇ ਮਿਲ ਵਰਤ ਕੇ ਵਿਆਹ ਕੀਤਾ। ਕੋਈ ਇਹ ਨਹੀਂ ਕਿ ਕੁੜੀ ਨੇ ਭੱਜ ਕੇ ਵਿਆਹ ਕਰਾਇਆ ਸੀ, ਸਭ ਦੀ ਰਜ਼ਾਮੰਦੀ ਨਾਲ ਵਿਆਹ ਹੋਇਆ ਸੀਗਾ। ਪਰ ਉਸ ਤੋਂ ਕੁਝ ਟਾਈਮ ਬਾਅਦ ਘਰ ਵਾਲੇ ਦਾ, ਇੱਥੇ ਕਸੂਰ ਘਰ ਵਾਲੇ ਦਾ ਜੀ, ਘਰ ਵਾਲੇ ਨੂੰ ਆਪਣੀ ਵਾਈਫ ਦੇ ਲਈ ਸਟੈਂਡ ਲੈਣਾ ਚਾਹੀਦਾ। ਅਗਰ ਹਸਬੈਂਡ ਸਟੈਂਡ ਲੈਂਦਾ ਵਾਈਫ ਲਈ ਤਾਂ ਕਿਸੇ ਦੀ ਜ਼ਰੂਰਤ ਨਹੀਂ ਹੁੰਦੀ ਵੀ ਤੁਹਾਡੀ ਘਰ ਵਾਲੀ ਵੱਲ ਕੋਈ ਉਂਗਲ ਵੀ ਚੱਕ ਜੇ, ਤੁਹਾਡੀ ਘਰ ਵਾਲੀ ਨੂੰ ਕੋਈ ਮਾੜਾ ਚੰਗਾ ਸ਼ਬਦ ਬੋਲ ਜੇ, ਜਾਂ ਤੁਹਾਡੀ ਮੰਮੀ, ਤੁਹਾਡੀ ਨਣਦ ਉਹਨਾਂ ਦੀ ਡਿਸਰਿਸਪੈਕਟ ਕਰਨ। ਜਿੰਨੀ ਤੁਹਾਨੂੰ ਤੁਸੀਂ ਰਿਸਪੈਕਟ ਕਰੋਗੇ ਵਾਈਫ ਦੀ, ਤਾਂ ਤੁਹਾਡੀ ਰਿਸਪੈਕਟ ਨਾਲ ਸਾਰੀ ਫੈਮਿਲੀਜ਼, ਸਾਰੇ ਰਿਸ਼ਤੇਦਾਰ ਸਾਰੇ ਰਿਸ਼ਤੇਦਾਰ ਤੁਹਾਡੀ ਵਾਈਫ ਦੀ ਰਿਸਪੈਕਟ ਕਰਨਗੇ। ਤੇ ਵਾਈਫ ਦਾ ਵੀ ਫਰਜ਼ ਬਣਦਾ ਕਿ ਆਪਣੇ ਹਸਬੈਂਡ ਦੀਆਂ ਜਿੰਨੀਆਂ ਰਿਸਪੌਂਸਿਬਿਲਿਟੀਆਂ ਬਖੂਬੀ ਨਿਭਾਉਣ, ਉਹਦੇ ਰਿਸ਼ਤੇਦਾਰਾਂ ਨੂੰ ਆਪਣੇ ਰਿਸ਼ਤੇਦਾਰ ਸਮਝੋ, ਉਹਨਾਂ ਦੇ ਮਾਂ-ਬਾਪ ਨੂੰ ਆਪਣੇ ਮਾਂ-ਬਾਪ ਸਮਝੋ। ਪਰ ਮਾਂ-ਬਾਪ ਦੀਆਂ ਵੀ ਕੁਝ ਲਿਮਿਟਸ ਹੁੰਦੀਆਂ, ਕੁਝ ਕੁ ਡਿਊਟੀਆਂ ਹੁੰਦੀਆਂ ਜੋ ਉਹਨਾਂ ਨੂੰ ਟਾਈਮ ਟਾਈਮ ਤੇ ਨਿਭਾਉਣਾ ਚਾਹੀਦਾ। ਨਹੀਂ ਤਾਂ ਘਰ ਤਾਂ ਜਦੋਂ ਮਰਜ਼ੀ ਖਿਲਾਰ ਲਓ ਜੀ, ਇਹ ਰਿਸ਼ਤੇ ਜਦੋਂ ਮਰਜ਼ੀ ਬਖੇਰ ਲਓ, ਇਹਨਾਂ ਨੂੰ ਸਮੇਟਣਾ ਵੱਡੀ ਟਾਸਕ ਹੁੰਦਾ, ਵੱਡਾ ਚੈਲੰਜ ਹੁੰਦਾ, ਖਿਲਾਰਨਾ ਪੰਜ ਮਿੰਟਾਂ ਦੀ ਖੇਡ ਹੈ। ਉਸ ਭੈਣ ਦੇ ਮੁਤਾਬਕ ਉਹ ਕਹਿੰਦੀ ਹੈ ਕਿ ਉਸ ਦੀ ਸਿਚੁਏਸ਼ਨ ਇਹ ਜਿਹੀ ਹੈ ਕਿ ਜਦੋਂ ਤੋਂ ਉਹ ਵਿਆਹੀ ਗਈ ਹੈ, ਥੋੜ੍ਹੇ ਟਾਈਮ ਬਾਅਦ ਹੀ ਮਤਲਬ ਹਰ ਚੀਜ਼ ਨੂੰ ਤਾਲਾ ਲਾਉਣਾ ਸ਼ੁਰੂ ਕਰਤਾ ਸੱਸ ਨੇ। ਘਰ ਦੇ ਵਿੱਚ, ਕਿਚਨ ਦੇ ਵਿੱਚ ਜੀਰਾ, ਚਾਹ ਪੱਤੀ, ਖੰਡ, ਦੁੱਧ, ਲੱਸੀ, ਘਿਓ, ਨਮਕ, ਮਿਰਚ, ਉਸਨੇ ਮੈਨੂੰ ਬਹੁਤ ਕੁਝ ਗਿਣਾਇਆ ਜਿਸ ਨੂੰ ਸਭ ਨੂੰ ਲੋਕਰ ਮਤਲਬ ਤਾਲਾ ਲੱਗਿਆ ਹੋਇਆ ਕਪਬੋਰਡ ਦੇ ਵਿੱਚ। ਸੱਸ ਕਿਤੇ ਵੀ ਚਲੀ ਜਾਂਦੀ ਹੈ, ਚਾਬੀ ਨਾਲ ਲੈ ਕੇ ਜਾਂਦੀ ਹੈ, ਉਸਨੂੰ ਕੁਛ ਸਮਾਨ ਵਰਤਣ ਲਈ ਨਹੀਂ ਦਿੱਤਾ ਜਾਂਦਾ। ਜਦੋਂ ਸਬਜ਼ੀ ਨੂੰ ਤੜਕਾ ਲਗਾਉਣਾ ਹੈ ਤਾਂ ਉਸ ਦੇ ਕੋਲ ਖੜ੍ਹ ਕੇ ਉਸਨੂੰ ਕੁਆਂਟਿਟੀ ਨਾਪ ਕੇ ਤੇਲ ਕੱਢ ਕੇ ਦਿੱਤਾ ਜਾਂਦਾ, ਨਾਪ ਕੇ ਸਮਾਨ, ਔਰ ਵਾਪਸ ਸਮਾਨ ਉਸੇ ਲੋਕਰ ਮਤਲਬ ਕਪਬੋਰਡ ਦੇ ਵਿੱਚ ਸੰਭਾਲ ਕੇ ਲੋਕ ਲਗਾ ਦਿੱਤਾ ਜਾਂਦਾ। ਇਹ ਸਿਚੁਏਸ਼ਨ ਹੈ ਵੱਡਿਆਂ ਵੱਡਿਆਂ ਕੋਠੀਆਂ 'ਚ ਰਹਿਣ ਵਾਲੇ ਛੋਟੀ ਮਾਨਸਿਕਤਾ ਵਾਲੇ ਲੋਕਾਂ ਦੀਆਂ। ਤੇ ਬਾਹਰ ਜਦੋਂ ਕੋਈ ਜੱਗ ਹੁੰਦਾ ਹੈ, ਭੰਡਾਰਾ ਹੁੰਦਾ ਹੈ, ਕਿਸੇ ਕੰਨਿਆ ਦਾ ਵਿਆਹ ਹੁੰਦਾ ਹੈ, ਕੋਈ ਨਗਰ ਕੀਰਤਨ ਹੈ, ਕੋਈ ਕਿਸੇ ਦਾ ਜਗਰਾਤਾ ਹੈ, ਕਿਸੇ ਤਰ੍ਹਾਂ ਦਾ ਵੀ ਕੋਈ ਧਾਰਮਿਕ ਸਥਾਨ ਦੇ ਉੱਪਰ ਕੰਮ ਹੈ, ਤਾਂ ਉੱਥੇ ਵੱਧ ਚੜ੍ਹ ਕੇ ਸੇਵਾ, ਸੂਟ ਡੋਨੇਟ ਕਰਨੇ, ਕੱਪੜੇ ਜਿਵੇਂ ਆਪਾਂ ਕਹਿ ਦਿੰਦੇ, ਜੋ ਵੀ ਜੋ ਸਮਾਨ ਡੋਨੇਸ਼ਨ ਦਾ ਉਸ ਟਾਈਮ ਤੇ ਨੀਡ ਹੁੰਦੀ ਹੈ, ਤੇ ਨੀਡੀ ਪੀਪਲਸ ਨੂੰ ਉਹ ਸਾਰਾ ਕੁਝ ਉੱਥੇ ਡੋਨੇਟ ਕਰਦੇ ਨੇ। ਹੁਣ ਬਾਹਰ ਦੇ ਲੋਕ ਤਾਂ ਇਹ ਸਮਝਦੇ ਨੇ, ਇਹ ਸੋਚਦੇ ਨੇ ਕਿ ਇਹ ਸੱਸ ਬਹੁਤ ਚੰਗੀ ਹੈ, ਮਤਲਬ ਇਹ ਔਰਤ ਬਹੁਤ ਚੰਗੀ ਹੈ, ਇਹਦਾ ਮੁੰਡਾ ਬਹੁਤ ਚੰਗਾ ਹੈ, ਇਹ ਪਰਿਵਾਰ ਬਹੁਤ ਚੰਗਾ ਹੈ। ਪਰ ਜਦੋਂ ਘਰੇ ਆ ਜਾਂਦੇ ਨੇ, ਆਪਣੀ ਨੂੰਹ ਦੇ ਨਾਲ ਇਸ ਤਰ੍ਹਾਂ ਦੇ ਬਦਲੇ ਲੈਣੇ ਸ਼ੁਰੂ ਕਰ ਦਿੰਦੇ ਨੇ ਕਿ ਕੋਈ ਖਾਣ ਪੀਣ ਲਈ ਵਰਤੋਂ ਨਹੀਂ ਦੇ ਚੀਜ਼, ਕੁਛ ਨਹੀਂ ਵਰਤਣਾ। ਹੁਣ ਇੱਥੋਂ ਤੱਕ ਤਾਂ ਠੀਕ ਹੈ, ਸਮਝ ਆ ਗਿਆ ਕਿ ਉਹ ਆਪਣੀ ਨੂੰਹ ਦੇ ਨਾਲ ਇਸ ਤਰ੍ਹਾਂ ਦੀਆਂ ਚੀਜ਼ਾਂ ਕਰਦੇ ਨੇ। ਉਸ ਤੋਂ ਬਾਅਦ ਜਦੋਂ ਬੱਚਾ ਹੋ ਜਾਂਦਾ ਹੈ, ਪੋਤਾ ਤਾਂ ਉਹਨਾਂ ਦਾ ਨਾ, ਉਹਨਾਂ ਦਾ ਬੱਚਾ ਹੈ, ਬੇਟਾ ਹੈ, ਤਾਂ ਉਹ ਭੈਣ ਕਹਿੰਦੀ ਵੀ ਮੇਰੇ ਬੇਟੇ ਨੇ ਕਦੇ ਮਲਾਈ ਦਾ ਟੇਸਟ ਨਹੀਂ ਦੇਖਿਆ, ਮੱਖਣ ਨਹੀਂ ਦੇਖਿਆ, ਕੋਈ ਚੀਜ਼ ਨਹੀਂ ਦੇਖੀ, ਕੋਈ ਫਲ ਫਰੂਟ ਕੁਛ ਨਹੀਂ ਹੈ। ਮਤਲਬ ਕਿ ਬੱਚੇ ਦੇ ਨਾਲ ਵੀ ਉਹ ਚੀਜ਼ਾਂ ਨਾਪ ਕੇ ਉਸ ਬੱਚੇ ਨੂੰ ਚਾਹ ਲਈ ਦੁੱਧ ਦਿੱਤਾ ਜਾਂਦਾ ਹੈ, ਬੋਟਲ 'ਚ ਜਿਵੇਂ ਸਿੱਪਰ 'ਚ ਬੱਚਾ ਦੁੱਧ ਪੀਂਦਾ, ਸਿੱਪਰ ਦੀ ਕੁਆਂਟਿਟੀ ਇੱਕ ਲਾਈਨਿੰਗ ਕੀਤੀ ਹੋਈ ਹੈ ਵੀ ਇੰਨਾ ਹੀ ਦੁੱਧ ਮਿਲੇਗਾ, ਇਸ ਤੋਂ ਜ਼ਿਆਦਾ ਬੱਚੇ ਨੂੰ ਦਿਨ ਵਿੱਚ ਦੁੱਧ ਨਹੀਂ ਮਿਲੇਗਾ। ਸੋ ਇਹ ਚੀਜ਼ਾਂ ਸੋਚ ਕੇ ਬੜਾ ਹੀ ਉਹ ਹੁੰਦਾ ਕਿ ਮੈਨੂੰ ਇਹ ਲੱਗਦਾ ਸੀਗਾ ਕਿ ਮੇਰੇ ਹੀ ਸੱਸ ਸਹੁਰਾ ਸ਼ਾਇਦ ਮੇਰੇ ਬੱਚਿਆਂ ਦੇ ਦਾਦਾ ਦਾਦੀ ਇਸ ਤਰ੍ਹਾਂ ਦੇ ਜਿਨ੍ਹਾਂ ਨੂੰ ਆਪਣੇ ਪੋਤਾ ਪੋਤੀ ਨਾਲ ਕੋਈ ਪਿਆਰ ਨਹੀਂ, ਮੇਰੀ ਨਨਦ ਨੂੰ ਆਪਣੇ ਭਤੀਜੇ ਭਤੀਜੀ ਨਾਲ ਕੋਈ ਪਿਆਰ ਨਹੀਂ। ਸੋ ਮੈਨੂੰ ਇਹ ਲੱਗਦਾ ਸੀਗਾ ਕਿ ਇਹ ਕਿੰਨੇ ਕਿਹੋ ਜਿਹੇ, ਮੇਰੇ ਡਿਪਰੈਸ਼ਨ ਸੀ ਇਹ ਚੀਜ਼ ਦਾ, ਮੈਂ ਬਹੁਤ ਟਾਈਮ ਤੋਂ ਸੋਚਦੀ ਸੀ ਕਿ ਮੇਰੇ ਨਾਲ ਇਹੋ ਜਿਹਾ ਕਿਉਂ ਹੋਇਆ, ਵੀ ਇਹਨਾਂ ਨੇ ਆਪਣੇ ਪੋਤੇ ਨਾਲ, ਆਪਣੀ ਪੋਤੀ ਨਾਲ, ਆਪਣੇ ਭਤੀਜੇ ਭਤੀਜੀਆਂ ਨਾਲ ਵੀ ਰੱਤੀ ਭਰ ਲਗਾਵ ਨਹੀਂ ਰੱਖਿਆ, ਕਿਉਂ? ਤਾਂ ਹੁਣ ਜਿਵੇਂ ਜਿਵੇਂ ਕਹਾਣੀਆਂ ਸੁਣਦੀਆਂ, ਹੋਰਾਂ ਦੇ ਫੋਨ ਆਉਂਦੇ ਆ, ਕੁੜੀਆਂ ਪ੍ਰੋਬਲਮਸ ਦੱਸਦੀਆਂ, ਤਾਂ ਪਤਾ ਚੱਲਦਾ ਕਿ ਇਹ ਵੀ ਇੱਕ ਪ੍ਰਜਾਤੀ ਹੁੰਦੀ ਹੈ, ਸੋ ਪਾਈ ਜਾਂਦੀ ਹੈ ਇਹ ਵੀ, ਇਹ ਪ੍ਰਜਾਤੀ ਵੀ ਹੈ। ਇਹ ਸਿਰਫ ਮੇਰੀ ਦੇ ਨਹੀਂ ਹੈ ਕਿ ਮੇਰੇ ਨਾਲ ਹੋਇਆ, ਮੇਰੇ ਬੱਚਿਆਂ ਦੇ ਨਾਲ ਇਹ ਹੋਇਆ। ਸੋ ਜਦੋਂ ਦੂਸਰਿਆਂ ਕੁੜੀਆਂ ਤੋਂ ਇਹ ਗੱਲਾਂ ਸੁਣਦੇ ਆ ਤਾਂ ਪਤਾ ਚੱਲਦਾ ਕਿ ਹਾਂ, ਇਹ ਵੀ ਇੱਕ ਪ੍ਰਜਾਤੀ ਹੈ, ਬਹੁਤ ਘਰਾਂ ਵਿੱਚ ਇਸ ਤਰ੍ਹਾਂ ਦਾ ਵੀ ਕੀਤਾ ਜਾਂਦਾ ਵਿਵਹਾਰ। ਤੇ ਹੁਣ ਜੀ ਗੱਲ ਸ਼ਾਰਟਲੀ ਥੋੜ੍ਹੀ ਨਿਬੇੜ ਲੈਂਦੇ ਆ। ਉਸ ਕੁੜੀ ਦਾ ਹਾਲਾਤ ਇਸ ਤਰ੍ਹਾਂ ਦੇ ਕਿ ਉਸ ਦੇ ਪੇਕਿਆਂ ਨੂੰ ਵੀ ਨਹੀਂ ਵਰਤਣ ਦਿੱਤਾ ਜਾਂਦਾ। ਪੇਕੇ ਕਹਿੰਦੇ ਆ ਕਿ ਪੁੱਤ ਤੂੰ ਮੈਨੇਜ ਕਰ ਲੈ, ਐਡਜਸਟਮੈਂਟ ਕਰ ਲੈ, ਤੈਨੂੰ ਵਾਪਸ ਅਸੀਂ ਆਪਣੇ ਘਰ ਨਹੀਂ ਲਿਜਾਣਾ। ਹੁਣ ਉਸ ਕੁੜੀ ਦੀ ਹਾਲਤ ਸਿਰਫ ਇੱਕ ਕਮਰੇ ਤੱਕ ਸੀਮਿਤ ਆ, ਉਸਨੇ ਆਪਣੇ ਗਲੀ ਦੇ ਵਿੱਚ ਆਪਣੇ ਗੇਟ ਤੋਂ ਬਾਹਰ ਕਦੇ ਪੈਰ ਨਹੀਂ ਰੱਖਿਆ। ਉਸ ਦੀ ਸਿਚੁਏਸ਼ਨ ਹੈ ਜਿਹੜੀ ਸਿਰਫ ਬੰਦ ਕਮਰੇ ਦੀ ਕਹਾਣੀ ਹੈ। ਭੈਣ ਦੇ ਦੱਸਣ ਮੁਤਾਬਕ ਇਹ ਚੀਜ਼ਾਂ, ਆਪਾਂ ਕਿਸੇ ਨੂੰ ਜਾ ਕੇ ਨਹੀਂ ਦੇਖਿਆ ਹੁੰਦਾ, ਬਟ ਕਿਸੇ ਦਾ ਦਰਦ ਜਦੋਂ ਕੋਈ ਦੱਸਦਾ ਤਾਂ ਉਸਨੇ ਕੁਛ ਨਹੀਂ ਲੈਣਾ ਹੁੰਦਾ, ਉਹ ਆਪਣੀ ਸੱਚਾਈ, ਆਪਣੀ ਫੀਲਿੰਗਸ ਦੱਸ ਰਿਹਾ ਹੁੰਦਾ ਹੈਗਾ। ਸੋ ਪ੍ਰੋਬਲਮ ਹੁੰਦੀ ਹੈ ਜਿਹਨੂੰ ਉਹੀ ਦੱਸਦਾ, ਬਿਨਾਂ ਪ੍ਰੋਬਲਮ ਤੋਂ ਕੋਈ ਨਹੀਂ ਦੱਸਦਾ ਜੀ, ਪ੍ਰੋਬਲਮ ਵਾਲੇ ਹੀ ਪ੍ਰੋਬਲਮ ਸ਼ੇਅਰ ਕਰਦੇ ਨੇ। ਤਾਂ ਉਹ ਕਹਿੰਦੀ ਹੈ ਕਿ ਮੇਰੇ ਬੱਚੇ ਨੇ ਕਦੇ ਕੋਈ ਚੀਜ਼ ਨਹੀਂ ਖਾ ਕੇ ਦੇਖੀ, ਸਾਨੂੰ ਸਾਰੀ ਚੀਜ਼ ਨੂੰ ਤਾਲਾ ਲਗਾ ਕੇ ਜਾਂਦੇ। ਅੱਛਾ, ਦੂਸਰੀ ਗੱਲ ਜੋ ਬਾਹਰ ਭੰਡਾਰੇ ਕਰਨੇ, ਇਹ ਚੀਜ਼ਾਂ ਕਰਨੀਆਂ ਹਨਾ, ਇੱਥੇ ਹਰਿਦੁਆਰ ਜਾਣਾ, ਹਰਿਦੁਆਰ 'ਚ ਯਾਤਰਾ ਕਰਨੀ, ਧਾਰਮਿਕ ਸਥਾਨਾਂ ਦੀਆਂ ਯਾਤਰਾਵਾਂ ਕਰਨੀਆਂ, ਨਾਲ ਚਾਬੀ ਲੈ ਕੇ ਜਾਣਾ, ਕਿਹੜਾ ਮੂੰਹ ਦਿਖਾਓਗੇ ਰੱਬ ਨੂੰ? ਮੈਨੂੰ ਤਾਂ ਇਹ ਸਮਝ ਨਹੀਂ ਆਉਂਦੀ ਵੀ ਇਹ ਲੋਕ ਕਿਹੜੀ ਸ਼ਕਲ ਦਿਖਾਉਣਗੇ ਰੱਬ ਨੂੰ। ਹਰਿਦੁਆਰ ਤੁਸੀਂ ਜਾਓ, ਕੀ ਤੁਸੀਂ ਹਰਿਦੁਆਰ ਜਾ ਕੇ ਤੁਸੀਂ ਮੰਨਦੇ ਹੋ ਵੀ ਹਰਿਦੁਆਰ ਜਾਓਗੇ ਰੱਬ ਤੁਹਾਨੂੰ ਐਕਸੈਪਟ ਕਰੂਗਾ? ਜਦੋਂ ਤੁਸੀਂ ਤੁਹਾਡੇ ਘਰ ਦੀ ਲਕਸ਼ਮੀ, ਤੁਹਾਡੇ ਘਰ ਦੀ ਨੂੰਹ, ਤੁਹਾਡੇ ਘਰ ਦਾ ਵਜੂਦ ਤੁਸੀਂ ਪਿੰਜਰੇ 'ਚ ਕੈਦ ਕੀਤਾ ਹੋਇਆ, ਉਸਨੂੰ ਚਾਬੀਆਂ ਲਾ ਲਾ ਚੀਜ਼ਾਂ ਨੂੰ ਰੱਖੀਆਂ ਹੋਈਆਂ, ਉਸਨੂੰ ਖਾਣ ਪੀਣ ਲਈ ਅੰਨ, ਉਹ ਤੁਹਾਡੇ ਘਰ ਦੀ ਲਕਸ਼ਮੀ ਹੈ ਤੇ ਉਸੇ ਤੋਂ ਹੀ ਤੁਸੀਂ ਅੰਨ ਨੂੰ ਤਾਲੇ ਲਾਏ ਹੋਏ ਹੈ ਤੇ ਉਮੀਦ ਕਰਦੇ ਹੋ ਤੁਸੀਂ ਹਰਿਦੁਆਰ 'ਚ ਜਾ ਕੇ ਰੱਬ ਨੂੰ ਪਾਲੋਗੇ। ਇਹ ਤਾਂ ਕਦੇ ਵੀ ਨਹੀਂ ਹੋ ਸਕਦਾ। ਜੋ ਬੰਦਾ ਆਪਣੇ ਘਰ ਦੇ ਵਿੱਚ ਆਪਣੇ ਬੱਚਿਆਂ ਨੂੰ, ਨੂੰਹ ਨੂੰ, ਆਪਣੇ ਪੋਤੇ ਪੋਤੀ ਨੂੰ ਤੰਗ ਕਰਦਾ ਹੋਵੇ ਤੇ ਉਹ ਕਹੇ ਕਿ ਮੈਂ ਚਾਰ ਧਾਮਾਂ ਦੀ ਯਾਤਰਾ ਕਰ ਲੂੰਗਾ ਤੇ ਰੱਬ ਮਿਲ ਜੂਗਾ, ਮੈਥੋਂ ਲਿਖ ਕੇ ਲਿਖਾ ਲਓ ਤੁਸੀਂ ਵੀ ਜੇ ਤੁਹਾਨੂੰ ਰੱਬ ਤੁਹਾਡੇ ਵੱਲ ਪਿੱਠ ਵੀ ਕਰਕੇ ਬੈਠਦਾ ਹੋਵੇ, ਮੂੰਹ ਤਾਂ ਬਹੁਤ ਵੱਡੀ ਗੱਲ ਹੈ, ਰੱਬ ਤੁਹਾਡੇ ਵੱਲ ਪਿੱਠ ਵੀ ਨਹੀਂ ਕਰਦਾ ਹੋਣਾ। ਸੋ ਇਹ ਚੀਜ਼ਾਂ ਨਾ ਇਹਨਾਂ ਲੋਕਾਂ ਦੇ ਦਿਮਾਗ 'ਚ ਪਤਾ ਨਹੀਂ ਕਿਉਂ ਤੂੜੀ ਵਾਂਗੂ ਭਰੀਆਂ ਵੀ ਘਰੇ ਚਿਹਰਾ ਹੋਰ ਰੱਖਣਾ, ਨੂੰਹ ਨੂੰ ਤਪਾਓ, ਪਰ ਬਾਹਰ ਜਾ ਕੇ ਲੋਕਾਂ ਦੇ ਵਿੱਚ ਆਪਦੀ ਜਿਹੜੀ ਰੈਪੂਟੇਸ਼ਨ ਆ ਉਸ ਨੂੰ ਡਿਵੈਲਪ ਹੋਰ ਤਰ੍ਹਾਂ ਕੀਤਾ ਜਾਂਦਾ। ਸੋ ਭਾਈ ਇਹੋ ਜਿਹੇ ਲੋਕਾਂ ਦੀ ਜਦੋਂ ਆਵਾਜ਼ ਉਠਾਉਂਦੀਆਂ ਨਾ ਨੂੰਹਾਂ, ਜਦੋਂ ਗੱਲ ਕਰਦੀਆਂ, ਤਾਂ ਇਹੋ ਜਿਹੇ ਲੋਕਾਂ ਦਾ ਸੱਚ ਵੀ ਨਹੀਂ ਮੰਨਦੀ ਗਲੀ ਗਵਾਂਢ। ਲੋਕ ਕਹਿੰਦੇ ਵੀ ਇਹ ਤਾਂ ਚੰਗੇ ਹੀ ਬੜੇ ਨੇ, ਇਹ ਤਾਂ ਫਲਾਨੇ ਥਾਂ ਪੁੰਨ ਕਰਦੇ ਆ, ਫਲਾਨੇ ਥਾਂ ਧਰਮ। ਹੁਣ ਜਿਹੜੀ ਉਹਨਾਂ ਦੇ ਘਰ ਦੇ ਵਿੱਚ ਉਹ ਚੀਜ਼ ਚੱਲਦੀ ਹੈ ਉਸ ਨੂੰ ਲੋਕਾਂ ਨੇ ਨਾ ਦੇਖਿਆ ਹੁੰਦਾ ਨਾ ਸੁਣਿਆ ਹੁੰਦਾ, ਸਿਰਫ ਉਹਨਾਂ ਨੇ ਉਹਨਾਂ ਦੇ ਮੂੰਹੋਂ ਚੀਜ਼ਾਂ ਸੁਣੀਆਂ ਹੁੰਦੀਆਂ ਜੋ ਗਲੀ ਗਵਾਂਢ 'ਚ ਜਾ ਸਕਦੇ। ਨੂੰਹ ਨਾ ਬੂਹੇ ਤੋਂ ਬਾਹਰ ਹੋ ਸਕਦੀ ਹੈ, ਨਾ ਆਪਣੀ ਮਰਿਆਦਾ ਭੰਗ ਕਰ ਸਕਦੀ, ਨਾ ਕਿਸੇ ਦੇ ਘਰੇ ਜਾ ਸਕਦੀ ਹੈ। ਸੋ ਨੂੰਹ ਦੀਆਂ ਤਾਂ ਹੁਣ ਨੂੰਹ ਦੇ ਅੰਦਰ ਹੀ ਰਹਿ ਜਾਂਦੀਆਂ ਨੇ, ਜਿਵੇਂ ਪ੍ਰੈਜ਼ੈਂਟ ਕਰਨਾ ਹੁੰਦਾ ਸੱਸ ਨੇ ਕਰਨਾ ਬਾਹਰ, ਉਹਦੇ ਹਸਬੈਂਡ ਨੇ ਕਰਨਾ। ਸੋ ਇਹੋ ਜਿਹੀਆਂ ਚੀਜ਼ਾਂ ਸੁਣ ਕੇ ਲੱਗਦਾ ਕਿ ਵਾਕਿਆ ਹੀ ਜਿਹੜੇ ਇਹ ਮੈਂਟਲੀ, ਜਿਹਨੂੰ ਆਪਾਂ ਮੈਂਟਲੀ ਸਿਕ ਪੀਪਲ ਕਹਿ ਦਿੰਦੇ ਆ, ਵੀ ਬਹੁਤ ਜ਼ਿਆਦਾ ਇਹ ਪਤਾ ਨਹੀਂ ਕਿਸ ਟਾਈਪ ਦੇ, ਇਹਨਾਂ ਨੂੰ ਨਾਮ ਵੀ ਨਹੀਂ ਮੈਨੂੰ ਦੇਣਾ ਆ ਰਿਹਾ, ਮੈਨੂੰ ਸਮਝ ਨਹੀਂ ਆਉਂਦੀ ਇਹਨਾਂ ਨੂੰ ਕਿਸ ਨਾਮ ਨਾਲ ਬੁਲਾਇਆ ਜਾਵੇ, ਕਿਸ ਤਰ੍ਹਾਂ ਦੇ ਲੋਕ ਨੇ ਜਿਨ੍ਹਾਂ ਨੂੰ ਇਹ ਲੱਗਦਾ ਕਿ ਅਸੀਂ ਹਰਿਦੁਆਰ ਗਏ ਹਾਂ, ਅਸੀਂ ਇੱਥੇ ਗਏ ਹਾਂ, ਉੱਥੇ ਜਾਣਾ ਸਾਡਾ ਸਫਲ ਹੈ ਤੇ ਘਰ ਦੇ ਵਿੱਚ ਅਸੀਂ ਆਪਣੀ ਨੂੰਹ ਨੂੰ ਇਸ ਤਰ੍ਹਾਂ ਹਨਾ ਪਿੰਜਰੇ ਦੇ ਵਿੱਚ ਰੱਖਿਆ ਹੋਇਆ। ਇਹਨਾਂ ਦੀਆਂ ਪਤਾ ਨਹੀਂ ਤਾਂ ਸੋਚ ਹੀ ਇਹ ਬਿਮਾਰ ਹੁੰਦੀ ਹੈ ਦਿਮਾਗੀ ਤੌਰ ਤੇ। ਪਤਾ ਨਹੀਂ ਇਹਨਾਂ ਨੂੰ ਇਹ ਲੱਗਦਾ ਕਿ ਲਵ ਮੈਰਿਜ ਕਰਵਾ ਕੇ ਆ ਗਈ ਹੈ ਸਾਡੇ ਘਰੇ ਕੁੜੀ ਤੇ ਹੁਣੇ ਸਾਨੂੰ ਵੀ ਮਤਲਬ ਇੱਕ ਟੋਏ ਮਿਲ ਗਿਆ, ਇੱਕ ਖੇਡਣ ਵਰਤਣ ਦੀ ਚੀਜ਼ ਮਿਲ ਗਈ, ਹੁਣ ਇਹਦੇ ਨਾਲ ਅਸੀਂ ਜਿਵੇਂ ਮਰਜ਼ੀ ਆਪਣਾ ਮਨੋਰੰਜਨ, ਆਪਣਾ ਮਨ ਪਰਚਾਵਾ ਕਰ ਸਕਦੇ ਹਾਂ। ਹੋ ਸਕਦਾ ਵੀ ਲਵ ਮੈਰਿਜ ਦੇ ਵਿੱਚ ਕੁੜੀਆਂ ਨੂੰ ਪ੍ਰੋਪਰ ਦਾਜ ਦਹੇਜ ਨਹੀਂ ਦਿੱਤਾ ਜਾਂਦਾ, ਇਹ ਵੀ ਬਾਅਦ ਵਿੱਚ ਜਾ ਕੇ ਕੁਝ ਪ੍ਰੋਬਲਮਾਂ ਕ੍ਰੀਏਟ ਕਰਦੀਆਂ ਵੀ ਤੂੰ ਕੀ ਲੈ ਕੇ ਆਈ ਹੈ, ਤੂੰ ਕੀ ਲੈ ਕੇ ਆਈ ਹੈ ਆਪਣੇ ਪੇਕਿਆਂ ਤੋਂ, ਆਪਣੇ ਘਰੋਂ ਕੀ ਲੈ ਕੇ ਆਈ ਹੈ, ਇਹ ਚੀਜ਼ਾਂ ਵੀ ਮੈਟਰ ਕਰਦੀਆਂ। ਸੋ ਉਸ ਕੁੜੀ ਨੇ ਕਿਹਾ ਵੀ ਸ਼ਾਇਦ ਮੇਰਾ ਮੈਂ ਲਵ ਮੈਰਿਜ ਕਰਵਾਈ, ਉਸ ਦਾ ਮੈਂ ਖਾਮਿਆਜ਼ਾ ਭੁਗਤਦੀ ਹਾਂ। ਤਾਂ ਮੈਂ ਉਸਨੂੰ ਸਮਝਾਇਆ ਤੇ ਮੈਂ ਹੁਣ ਹੋਰਾਂ ਨੂੰ ਵੀ, ਆਪਣੀਆਂ ਕਈ ਭੈਣਾਂ ਜੋ ਲਵ ਮੈਰਿਜ ਦੇ ਵਿੱਚ ਇਸ ਫਸੀਆਂ ਹੋਈਆਂ, ਇਸ ਕੇਸ ਦੇ ਵਿੱਚ ਲਵ ਮੈਰਿਜ ਤੋਂ ਬਾਅਦ ਉਹਨਾਂ ਨੂੰ ਪ੍ਰੋਬਲਮਾਂ ਫੇਸ ਕਰਨ ਨੂੰ ਮਿਲੀਆਂ, ਤਾਂ ਉਹਨਾਂ ਨੂੰ ਮੈਂ ਅਗਰ ਛੋਟੀ ਜਿਹੀ ਗੱਲ ਸਮਝਾਉਣੀ ਚਾਹਾਂ, ਮੈਂ ਉਮੀਦ ਕਰਦੀ ਹਾਂ ਵੀ ਸਮਝ ਜਾਣਗੀਆਂ। ਜ਼ਰੂਰੀ ਨਹੀਂ ਕਿ ਤੁਸੀਂ ਲਵ ਮੈਰਿਜ ਕਰਵਾਈ ਹੈ ਤਾਂ ਹੀ ਤੁਸੀਂ ਪ੍ਰੋਬਲਮ 'ਚ ਹੋ। ਹਾਂ ਠੀਕ ਹੈ, ਅਸੀਂ ਨਹੀਂ ਕਹਿੰਦੇ ਕਿ ਲਵ ਮੈਰਿਜ ਕਰਾਓ ਤੁਸੀਂ ਆਪਣੀ ਮਰਜ਼ੀ ਨਾਲ। ਹਾਂ, ਪੇਰੈਂਟਸ ਦੀ ਰਿਸਪੌਂਸਿਬਿਲਿਟੀ ਹੋ ਜਾਂਦੀ, ਜਿੱਥੇ ਤੁਹਾਡੇ ਪੇਰੈਂਟਸ ਕਰਦੇ ਨੇ ਤਾਂ ਉੱਥੇ ਤੁਸੀਂ ਠੋਕ ਕੇ ਕਹਿ ਸਕਦੇ ਹੋ ਵੀ ਸਾਨੂੰ ਪ੍ਰੋਬਲਮ ਹੈ, ਉਹ ਪ੍ਰੋਬਲਮਸ ਦਾ ਹੱਲ ਤੁਹਾਡੇ ਪੇਰੈਂਟਸ ਅੱਗੇ ਲੱਗ ਕੇ ਕਰਨਗੇ। ਹਾਂ, ਜਿੱਥੇ ਤੁਸੀਂ ਲਵ ਮੈਰਿਜ ਕਰਾਈ ਉੱਥੇ ਪੇਰੈਂਟਸ ਕਈ ਵਾਰ ਇਗਨੋਰ ਇਸ ਲਈ ਕਰਦੇ ਆ ਕਿ ਤੂੰ ਆਪਣੀ ਮਰਜ਼ੀ ਨਾਲ ਕਰਾਇਆ ਸੀ, ਉਸ ਟਾਈਮ ਤੇ ਤੂੰ ਸਾਡੀ ਨਹੀਂ ਸੁਣੀ ਤੇ ਤੂੰ ਹੁਣ ਆਪਣੀਆਂ ਪ੍ਰੋਬਲਮ ਹੈ ਜਿਹੜੀਆਂ ਉਹ ਖੁਦ ਹੁਣ ਹੈਂਡਲ ਕਰ, ਉਸ ਟਾਈਮ ਤੇ ਤੂੰ ਜਦੋਂ ਸਾਡੀ ਨਹੀਂ ਸੁਣੀ। ਬਟ ਇੱਕ ਗੱਲ ਮੈਂ ਹੋਰ ਕਹਿਣੀ ਚਾਹੂੰਗੀ, ਇਹ ਕੋਈ ਜ਼ਰੂਰੀ ਨਹੀਂ ਕਿ ਜੇ ਤੁਸੀਂ ਲਵ ਮੈਰਿਜ ਕਰਾਈ ਹੈ ਤਾਂ ਹੀ ਤੁਸੀਂ ਪ੍ਰੋਬਲਮ ਦੇ ਵਿੱਚ ਹੋ, ਤਾਂ ਹੀ ਤੁਹਾਡੇ ਮਾਂ ਪਿਓ ਤੁਹਾਡੀ ਸੁਣਦੇ ਨਹੀਂ ਆ। ਅਸੀਂ ਕਿਹੜੀਆਂ ਲਵ ਮੈਰਿਜ ਕਰਵਾਈਆਂ ਸੀਗੀਆਂ? ਜਦੋਂ ਰਿਸ਼ਤਾ ਖਰਾਬ ਹੋਣਾ, ਮਾੜਾ ਲਾਈਫ ਪਾਰਟਨਰ ਮਿਲਣਾ, ਤਾਂ ਚਾਹੇ ਤੁਸੀਂ ਜਿੰਨਾ ਮਰਜ਼ੀ ਦੀਵਾ ਲੈ ਕੇ ਲੱਭ ਲਿਓ, ਤੁਹਾਨੂੰ ਹੀਰੇ ਦੀ ਥਾਂ ਕੋਲਾ ਮਿਲ ਜਾਣਾ। ਤੁਹਾਨੂੰ ਮਾੜਾ ਬੰਦਾ ਟੱਕਰ ਜਾਣਾ, ਕਿਉਂਕਿ ਉਹਦੇ ਮੱਥੇ ਉੱਪਰ ਕਿਸੇ ਦੇ ਨਹੀਂ ਲਿਖਿਆ ਹੁੰਦਾ ਕਿ ਇਹ ਚੰਗਾ ਹੈ, ਇਹ ਮਾੜਾ ਹੈ, ਇਹ ਤੁਹਾਡੀ ਧੀ ਦਾ ਕਿੰਨਾ ਕੁ ਖਿਆਲ ਰੱਖੂਗਾ ਜਾਂ ਤੁਹਾਡਾ ਕਿੰਨਾ ਕੁ ਖਿਆਲ ਰੱਖਣ ਵਾਲਾ ਹੈ। ਇਸ ਦੇ ਉਸ ਦੇ ਨਾਲ ਵਰਤਨ ਤੋਂ ਬਾਅਦ ਪਤਾ ਲੱਗਦਾ ਵੀ ਉਸ ਬੰਦੇ ਦੀ ਮੈਂਟੈਲਿਟੀ ਕੀ ਹੈ, ਉਸ ਬੰਦੇ ਦਾ ਕੁੜੀਆਂ ਔਰਤਾਂ ਪ੍ਰਤੀ ਸੋਚ ਨਜ਼ਰੀਆ ਕੀ ਹੈ। ਸੋ ਇਹ ਕੋਈ ਰੀਜ਼ਨ ਨਹੀਂ ਹੈ ਕਿ ਲਵ ਮੈਰਿਜ ਕਰਾਈ ਹੈ ਤਾਂ ਹੀ ਤੁਸੀਂ ਨਰਕ ਭੋਗ ਰਹੀਆਂ। ਬਹੁਤ ਸਾਰੇ ਕੇਸ ਨੇ, ਲਵ ਮੈਰਿਜ ਤੋਂ ਜ਼ਿਆਦਾ ਕੇਸ ਹੋਣੇ ਆ ਜੋ ਅਰੇਂਜ ਮੈਰਿਜ, ਜੋ ਮਾਂ-ਬਾਪ ਨੇ ਬੜੀ ਸ਼ਿੱਦਤ ਦੇ ਨਾਲ ਭਾਲੇ ਹੁੰਦੇ ਨੇ, ਬੜੀ ਤਸੱਲੀ ਨਾਲ ਭਾਲੇ ਹੁੰਦੇ ਨੇ ਰਿਸ਼ਤੇ, ਮਾੜੇ ਉਹ ਵੀ ਨਿਕਲ ਜਾਂਦੇ ਆ ਜੀ। ਪੰਜਾਹ ਪੰਜਾਹ ਸੱਠ ਸੱਠ ਲੱਖ ਰੁਪਈਆ ਲਾ ਕੇ ਧੀਆਂ ਨੂੰ ਬਾਹਰੋਂ ਉਠਾਇਆ ਹੁੰਦਾ ਤੇ ਵਾਪਸ ਪੁੱਠੀਆਂ ਫੇਰ ਆਪਣੇ ਬੂਹਿਆਂ ਤੇ ਆ ਜਾਂਦੀਆਂ। ਲੋਕ ਪੈਸੇ ਖਾ ਕੇ ਡਕਾਰ ਮਾਰ ਲੈਂਦੇ ਆ, ਧੀਆਂ ਨੂੰ ਪਰੇਸ਼ਾਨ ਕਰਦੇ ਆ। ਸੋ ਇਹ ਕੋਈ ਰੀਜ਼ਨ ਨਹੀਂ ਹੈ ਵੈਲਿਡ ਵੀ ਹਾਂ ਵੀ ਅਸੀਂ ਪੈਸੇ ਲਾ ਕੇ ਧੀਆਂ ਤੋਰੀਆਂ ਜਾਂ ਅਸੀਂ ਚੰਗੀ ਫੈਮਿਲੀ 'ਚ ਵਿਆਹੀਆਂ ਜਾਂ ਅਸੀਂ ਲਵ ਮੈਰਿਜ ਕਰਾਈ ਹੈ ਤੇ ਅਸੀਂ ਜਾਂ ਅਰੇਂਜ ਮੈਰਿਜ ਕੀਤੀ ਹੈ, ਸਾਡੇ ਮਾਂ-ਬਾਪ ਨੇ ਸੌਰੀ ਅਰੇਂਜ ਮੈਰਿਜ ਕੀਤੀ ਹੈ, ਲੱਭਿਆ ਤੇ ਸਾਡਾ ਹੁਣ ਰਿਸ਼ਤਾ ਖਰਾਬ ਨਹੀਂ ਹੋਊਗਾ। ਇਹ ਲੋਕਾਂ ਦੀ ਮੈਂਟੈਲਿਟੀ ਤੇ ਡਿਪੈਂਡ ਕਰਦਾ ਜੀ। ਸੋ ਇਹ ਚੀਜ਼ ਨਾ ਸੋਚਿਆ ਕਰੋ। ਹੁਣ ਜੋ ਤੁਸੀਂ ਕਰਨਾ ਸੀ ਉਹ ਤੁਸੀਂ ਕਰ ਚੁੱਕੀਆਂ।
ਹੁਣ ਉਸ ਚੀਜ਼ ਨੂੰ ਤੁਸੀਂ ਹੈਂਡਲ ਕਿਵੇਂ ਕਰਨਾ, ਇਸ ਚੀਜ਼ ਤੇ ਫੋਕਸ ਕਰਿਆ ਕਰੋ, ਨਾ ਕਿ ਡਿਪਰੈਸ਼ਨ ਦੇ ਵਿੱਚ ਜਾਓ ਕਿ ਅਸੀਂ ਲਵ ਮੈਰਿਜ ਕੀਤੀ ਹੈ ਤਾਂ ਸਾਡੇ ਨਾਲ ਇਹ ਚੀਜ਼ਾਂ ਹੋਈਆਂ। ਇਹ ਕੋਈ ਵੱਡੀ ਗੱਲ ਨਹੀਂ ਹੈਗੀ ਹੈ, ਲਵ ਮੈਰਿਜ ਕਰਵਾਈ ਹੈ ਤੁਸੀਂ ਤੇ ਤਾਂ ਹੀ ਇਹ ਨਤੀਜੇ ਭੁਗਤ ਰਹੇ ਆ। ਅਰੇਂਜ ਮੈਰਿਜ ਦੇ ਵਿੱਚ ਉਸ ਤੋਂ ਵੱਧ ਵੱਧ ਖਾਮਿਆਜ਼ੇ ਭੁਗਤਣੇ ਪੈਂਦੇ ਆ। ਸੋ ਬਸ ਰੱਬ ਅੱਗੇ ਇਹੀ ਅਰਦਾਸ ਕਰਦੇ ਹਾਂ ਕਿ ਹਰ ਇੱਕ ਦੀ ਧੀ ਭੈਣ ਸੌਖੀ ਹੋਵੇ, ਤੇ ਇਸ ਨੂੰ ਰੱਬ ਨੇ ਸੌਖੀ ਬਾਅਦ ਚ ਕਰਨਾ, ਪਹਿਲਾਂ ਸਾਡੇ ਮਾਂ-ਬਾਪ ਨੇ ਕਰਨਾ। ਮਾਂ-ਬਾਪ ਨੂੰ ਚਾਹੀਦਾ ਕਿ ਆਪਣੀਆਂ ਬੱਚਿਆਂ ਨੂੰ ਪ੍ਰੋਪਰ ਪੜ੍ਹਾ ਕੇ, ਚੰਗੀ ਉਮਰ ਉਹਨਾਂ ਦੀ ਕੋਈ ਸਤਾਈ ਅਠਾਈ ਸਾਲ ਦੀ ਏਜ ਕਰਕੇ, ਅੱਛੇ ਮਤਲਬ ਵੈਲ ਸੈਟਲਡ ਕਰਕੇ ਉਹਨਾਂ ਨੂੰ ਅੱਛੀ ਪੋਸਟ ਤੇ, ਜੌਬ ਤੇ ਨਹੀਂ ਵੀ ਹੋ ਸਕਦਾ, ਬੱਚੇ ਕੋਲੇ ਨਜ਼ਰੀਆ ਤਾਂ ਹੋਵੇ, ਇੱਕ ਤਜਰਬਾ ਤਾਂ ਹੋਵੇ ਦੁਨੀਆ ਨੂੰ ਦੇਖਣ ਦਾ, ਬੱਚਾ ਮੈਚੁਰ ਤਾਂ ਹੋਵੇ, ਅੱਗੇ ਜਾ ਕੇ ਹੈਂਡਲ ਕਰ ਸਕਦਾ ਹੋਵੇ। ਮੈਚੁਰ ਕਰਕੇ ਬੱਚਿਆਂ ਦੀ ਮੈਰਿਜ ਕੀਤੀ ਜਾਵੇ। ਛੋਟੀ ਏਜ ਵਿੱਚ ਬੱਚਿਆਂ ਦੀ ਮੈਰਿਜ, ਬੈਂਡਾਂ ਦੇ ਚੱਕਰਾਂ ਵਿੱਚ ਵੀਹ ਵੀਹ ਅਠਾਰਾਂ ਅਠਾਰਾਂ ਸਾਲ ਦੀਆਂ ਕੁੜੀਆਂ ਨੂੰ ਵਿਆਹ ਕੇ, ਤੇ ਉਹਨਾਂ ਦੇ ਜਦੋਂ ਟਾਈਮ ਸ਼ੁਰੂ ਹੁੰਦਾ ਉਹਨਾਂ ਦਾ ਦੁਨੀਆਦਾਰੀ ਨੂੰ ਸਮਝਣ ਦਾ, ਉਦੋਂ ਤੱਕ ਉਹ ਆਪਣੀ ਵਿਆਹੁਤਾ ਜੀਵਨ ਦੇ ਵਿੱਚ ਬਹੁਤ ਕੁਝ ਚੀਜ਼ਾਂ ਜਿਹੜੀਆਂ ਉਹ ਗਵਾ ਚੁੱਕੀਆਂ ਹੁੰਦੀਆਂ। ਸੋ ਮਾਂ-ਬਾਪ ਦਾ ਸਾਥ ਧੀਆਂ ਦੇ ਲਈ ਬਹੁਤ ਜ਼ਿਆਦਾ ਜ਼ਰੂਰੀ ਹੈ। ਸੋ ਇਹ ਸਿਰਫ ਪੜ੍ਹਾ ਲਿਖਾ ਕੇ ਅਸੀਂ ਸੈਲਫ ਡਿਪੈਂਡ ਕਰਕੇ ਹੀ ਨਹੀਂ ਇਕੱਲਾ, ਇਹ ਵੀ ਹੈ ਕਿ ਮਾਂ-ਬਾਪ ਨੂੰ ਹਮੇਸ਼ਾ ਆਪਣੀ ਬੱਚੀ ਨੂੰ ਇਹ ਗੱਲ ਕਹਿਣੀ ਚਾਹੀਦੀ ਹੈ ਕਿ ਅਸੀਂ ਤੈਨੂੰ ਪੁੱਤ ਵਿਆਹ ਕੇ ਤੋਰਿਆ, ਵੇਚਿਆ ਨਹੀਂ ਹੈ। ਤੂੰ ਓਨਾ ਚਿਰ ਸਹਿਣਾ ਜਿੰਨਾ ਚਿਰ ਤੇਰੀ ਸਹਿਣਸ਼ੀਲਤਾ ਦੇ ਵਿੱਚ ਹੋਇਆ। ਜਿਸ ਦਿਨ ਤੇਰੇ ਸਿਰ ਤੋਂ ਪਾਣੀ ਲੰਘਦਾ ਹੋਇਆ ਤਾਂ ਇਹ ਘਰ ਤੇਰਾ, ਵਾਪਸ ਆ ਜੀਂ ਤੂੰ ਜਦੋਂ ਮਰਜ਼ੀ, ਇਹ ਘਰ ਤੇਰਾ ਹੈ, ਇਸ ਘਰ ਦੇ ਵਿੱਚ ਤੇਰਾ ਵਜੂਦ ਹੈ। ਸੋ ਸਾਨੂੰ ਗਲੀ ਗਵਾਂਢ ਸੁਸਾਇਟੀ ਦਾ ਖੌਫ ਛੱਡ ਦੇਣਾ ਚਾਹੀਦਾ, ਕਿਉਂਕਿ ਅਸੀਂ ਆਪਣੇ ਬੱਚੇ ਨੂੰ ਪੈਦਾ ਕੀਤਾ ਹੈ, ਸਾਡੀ ਧੀ ਹੈ ਉਹ, ਸਾਡਾ ਪੁੱਤ ਹੈ। ਆਂਢੀ ਗੁਆਂਢੀ ਬਾਅਦ ਵਿੱਚ ਹੋਣੇ ਚਾਹੀਦੇ ਹੈ, ਚਾਚੇ ਤਾਏ ਰਿਸ਼ਤੇਦਾਰ ਤੁਸੀਂ ਬਾਅਦ 'ਚ ਫਿਕਰ ਕਰ ਲਿਆ ਕਰੋ। ਸਭ ਤੋਂ ਪਹਿਲਾਂ ਆਪਣੀ ਉਹੀ ਧੀ ਹੈ ਜਿਹੜੀ ਤੁਸੀਂ ਵੀਹ ਪੱਚੀ ਸਾਲ ਆਪਣੇ ਚਾਵਾਂ ਲਾਡਾਂ ਨਾਲ ਪਾਲ ਕੇ ਗਾਂਹ ਦਿੱਤੀ ਹੁੰਦੀ ਹੈ, ਤੇ ਫਿਰ ਗਾਹਾਂ ਤੁਸੀਂ ਜਦੋਂ ਤਸ਼ੱਦਦ ਹੁੰਦੀ ਹੈ, ਧੀ ਤੁਹਾਡੇ ਨਾਲ ਡਿਸਕਸ ਕਰਦੀ ਹੈ, ਤਾਂ ਤੁਸੀਂ ਫਿਰ ਉਸਨੂੰ ਵਾਪਸ ਘਰੇ ਆਉਣ ਤੋਂ ਮਨਾ ਕਰ ਦਿੰਦੇ ਹੋ। ਸੋ ਇੱਥੇ ਫਰਜ਼ ਬਣਦਾ ਜੀ ਮਾਂ ਪਿਓ ਦਾ। ਮਾਂ ਪਿਓ ਦਾ ਸਾਥ ਬਹੁਤ ਜ਼ਰੂਰੀ ਹੈ, ਨਹੀਂ ਤਾਂ ਐਵੇਂ ਸਾਡੀਆਂ ਲੱਖਾਂ ਕਰੋੜਾਂ ਧੀਆਂ ਸੁਸਾਈਡ ਦੀ ਬਲੀ ਚੜ੍ਹਦੀਆਂ ਰਹਿਣਗੀਆਂ, ਮਰਦੀਆਂ ਰਹਿਣਗੀਆਂ। ਸੋ ਵੀਡੀਓ ਬਹੁਤ ਲੰਬੀ ਹੋ ਗਈ ਜੀ। ਇੱਕ ਭੈਣ ਦੀ ਸਟੋਰੀ ਹੋਰ ਹੈ ਮੇਰੇ ਕੋਲ, ਮੈਂ ਉਹ ਵੀ ਅਗਲੀ ਵੀਡੀਓ ਵਿੱਚ ਸਾਂਝੀ ਕਰੂੰਗੀ। ਉਮੀਦ ਕਰਦੇ ਹਾਂ ਤੁਹਾਨੂੰ ਮੇਰੀਆਂ ਅੱਜ ਦੀਆਂ ਕੁਝ ਗੱਲਾਂ ਬਾਤਾਂ ਸਮਝ ਆਈਆਂ ਹੋਣਗੀਆਂ, ਠੀਕ ਲੱਗੀਆਂ ਹੋਣਗੀਆਂ, ਕੁਝ ਕੁ ਸੇਧ ਮਿਲੀ ਹੋਣੀ ਹੈ। ਤੇ ਮਿਲਦੇ ਹਾਂ ਜੀ ਆਪਾਂ ਫੇਰ ਨਵੀਂ ਵੀਡੀਓ ਦੇ ਵਿੱਚ ਨਵੀਂ ਗੱਲਬਾਤ ਦੇ ਨਾਲ। ਤਦ ਤੱਕ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।